ਤਾਂ ਆ ਇਹੋ ਜਿਹਾ ਟੇਸਟ ਟੈਕਸਚਰ ਇਹਦਾ ਆ ਚੁੱਕਿਆ। ਇਸ ਨੂੰ ਤੁਸੀਂ ਬੜੇ ਤਰੀਕੇ ਦੇ ਨਾਲ ਇਸ ਤਰ੍ਹਾਂ ਬਹਿ ਕੇ ਆਪਣੀ, ਠੀਕ ਹੈ, ਉਹ ਲਓ, ਆਪਣੀ ਮੰਜੀ ਤੇ ਬੈਠੋ, ਕੁਰਸੀ ਲਓ, ਮਜ਼ੇ ਨਾਲ ਇਹਨੂੰ ਤੁਸੀਂ ਸਿਪ ਸਿਪ ਕਰਕੇ ਇੰਜੋਏ ਕਰੋ।
ਕੀ ਬਾਤ ਹੈ, ਕੀ ਬਾਤ ਹੈ। ਇਸ ਵੇਲੇ ਜੋ ਮੌਸਮ ਚੱਲ ਰਿਹਾ ਹੈ, ਮੈਨੂੰ ਲੱਗਦਾ ਹੈ ਕਿ ਹਰ ਘਰ ਦੇ ਵਿੱਚੋਂ ਦੀਆਂ ਆਵਾਜ਼ਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ।
ਮੌਸਮ ਜਦੋਂ ਬਦਲ ਰਿਹਾ, ਮੌਸਮ ਦੇ ਬਦਲਣ ਦੇ ਹਿਸਾਬ ਨਾਲ ਤੁਸੀਂ ਕੱਪੜੇ ਤਾਂ ਮਿੰਟੋ ਮਿੰਟ ਆਪਣੀਆਂ ਪੇਟੀਆਂ ਚੋਂ ਕੱਢ ਲੈਂਦੇ ਹੋ, ਪਰ ਸਰੀਰ ਲਈ ਕੀ ਕਰਦੇ ਹੋ? ਕੁਛ ਵੀ ਨਹੀਂ।
ਤੁਸੀਂ ਦੱਸਿਆ ਖਾਂਸੀ ਵਾਲਾ, ਨਜ਼ਲੇ ਵਾਲਾ, ਜ਼ੁਕਾਮ ਵਾਲਾ ਨੁਸਖਾ ਕਿਸੇ ਨੇ ਦੱਸਿਆ। ਤੁਹਾਡੇ ਕੋਲ ਇੱਕ ਜਿਹੜਾ ਤੁਸੀਂ ਕੈਂਪਾਂ ਦੇ ਵਿੱਚ ਅਕਸਰ ਯੂਜ਼ ਕਰਦੇ ਹੋ, ਉਹ ਫਾਰਮੂਲਾ, ਉਹ ਨੁਸਖਾ ਕੀ ਬਣਾਇਆ ਹੋਇਆ ਜੀ ਤੁਸੀਂ?
ਉਹ ਨੁਸਖਾ ਸਾਡੇ ਕੋਲ ਇਹ ਪਿਆ ਸਰ, ਇਹ ਤਾਂ ਆਪਾਂ ਬਹੁਤ ਵਾਰੀ ਵੇਖ ਚੁੱਕੇ ਹਾਂ ਇਹਨੂੰ, ਤੇ ਇਹ ਮਤਲਬ ਇੰਨਾ ਆਲ ਐਂਡ ਆਲ ਫਾਰਮੂਲਾ ਸਾਬਤ ਹੋਇਆ, ਜਿਹਨੂੰ ਵੀ ਦਿੱਤਾ ਉਹਨੇ ਦੋ ਦੋ ਚਾਰ ਚਾਰ ਦਸ ਦਸ ਪੀਸ ਵੀ ਮੰਗਾਏ ਨੇ।
ਹਾਂਜੀ, ਅੱਛਾ,
ਵਿਦੇਸ਼ਾਂ ਦੇ ਵਿੱਚ ਵੀ ਇਹ ਇੰਨਾ ਚਲਾ ਗਿਆ ਹੋਇਆ, ਛੱਡ ਦਿਓ ਗੱਲਾਂ।
ਅੱਛਾ ਜੀ,
ਇਹ ਮਤਲਬ ਇੰਨੀ ਸ਼ਾਨਦਾਰ ਚੀਜ਼ ਹੈ। ਸੁੰਡ ਪਈ ਹੈ ਜਿਸ ਤਰ੍ਹਾਂ, ਠੀਕ ਹੈ ਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਛੋਟੀ ਇਲਾਇਚੀ ਆ ਜਾਂਦੀ ਹੈ ਜੀ, ਬਹੁਤ ਆਸਾਨੀ ਨਾਲ ਘਰੇ ਮਿਲਦੀ ਹੈ, ਠੀਕ ਹੈ ਜੀ।
ਠੀਕ ਹੈ ਜੀ,
ਇਹ ਮਲੱਠੀ ਆ ਜਾਂਦੀ ਹੈ, ਹਰ ਬੰਦਾ ਅੱਜ ਮਲੱਠੀ ਜਿਹੜਾ ਸਰਦੀਆਂ 'ਚ ਮੂੰਹ 'ਚ ਪਾਈ ਫਿਰਦਾ ਹੁੰਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਦਾਲਚੀਨੀ ਆ ਗਈ, ਹਰ ਘਰ 'ਚ ਪਈ ਹੁੰਦੀ ਹੈ। ਤੇ ਗੁੜ, ਇਹ ਤਾਂ ਸਾਡੀ ਕਿਚਨ ਦੀ ਜਿੰਦ ਜਾਨ ਆ। ਇੱਕ ਚੀਜ਼ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸਣਾ ਚਾਹਾਂ, ਇਹ ਖੰਘ ਆ ਗਈ, ਜ਼ੁਕਾਮ ਆ ਗਿਆ, ਬਲਗਮ ਬਣਨ ਲੱਗ ਗਈ, ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੋ ਗਈ ਜਾਂ ਫੇਫੜਿਆਂ 'ਚ ਦਰਦ ਹੋ ਗਈ, ਜਲਨ ਹੋ ਗਈ, ਤੇਜ਼ਾਬ ਬਣਨ ਲੱਗ ਗਿਆ, ਛਾਤੀ 'ਚੋਂ ਖੂਨ ਤੱਕ ਲੋਕਾਂ ਦੇ ਆਉਣ ਲੱਗ ਜਾਂਦਾ, ਠੀਕ ਹੈ। ਇਹੋ ਜਿਹੀ ਸਮੱਸਿਆ ਨੂੰ ਵੀ ਇਹ ਜਿਹੜੀ ਚਾਹ ਹੈਗੀ ਜਾਂ ਇਹ ਫਾਰਮੂਲਾ ਹੈ, ਇਹ ਕਵਰ ਕਰ ਦਿੰਦਾ ਪੂਰਾ।
ਫ੍ਰੈਗਨੈਂਸ ਵੀ ਬਹੁਤ ਵਧੀਆ। ਤੁਸੀਂ ਦੇਖੋ, ਬਹੁਤ ਸਾਰੀਆਂ ਜੜੀਆਂ ਬੂਟੀਆਂ ਹੈਗੀਆਂ ਨੇ ਜਿਹੜੀਆਂ ਡਾਕਟਰ ਸਾਹਿਬ ਨੇ ਇਹਦੇ ਵਿੱਚ ਫਿਕਸ ਕੀਤੀਆਂ। ਡਾਕਟਰ ਸਾਹਿਬ, ਤਾਂ
ਇਹ ਹਰ ਚੀਜ਼ ਨੂੰ ਅਸੀਂ ਮੈਟੀ ਇਹਨੂੰ ਬਿਲਕੁਲ ਗ੍ਰਾਈਂਡ ਨਹੀਂ ਕੀਤਾ, ਰਾਅ ਮਟੀਰੀਅਲ ਦੇ ਤੌਰ ਤੇ ਰੱਖਿਆ ਕਿ ਤਾਂ ਕਿ ਇਹਨੂੰ ਉਬਾਲ ਕੇ ਇਹਦਾ ਪੂਰਾ ਰਸ ਕੱਢਿਆ ਜਾ ਸਕੇ। ਪੀ ਸਕਦੇ ਹੋ। ਇਹ ਨਾ ਇਨਹੇਲਰ ਦੀ ਲੋੜ ਹੈ ਤੁਹਾਨੂੰ, ਨਾ ਤੁਹਾਡੀ ਬਲਗਮ ਰਹਿਣੀ, ਨਾ ਖਾਂਸੀ ਰਹਿਣੀ, ਨਾ ਤੁਹਾਡੇ ਅੰਦਰ ਕਫ ਰਹਿਣਾ, ਨਾ ਤੁਹਾਡੇ ਜਿਹੜੇ ਸਾਈਨਸ ਦੇ ਇਹ ਜੰਮ ਗਿਆ ਜਿਹੜਾ ਇੱਥੇ ਹੈਂ, ਉਹ ਵੀ ਤੁਹਾਡਾ ਹਟ ਜਾਣਾ। ਮੈਕਸੀਮਮ ਲੋਕ ਇਹ ਕਹਿੰਦੇ ਨੇ ਸਵਾਦ ਆ ਗਿਆ ਡਾਕਟਰ ਸਾਹਿਬ, ਤੁਹਾਡੀ ਦਵਾਈ ਖਾਣ ਨੂੰ ਵੀ ਇੰਨੀ ਵਧੀਆ ਸਵਾਦੀ ਹੈਗੀ ਆ, ਤੇ
ਐ ਹੋ ਜਾਂਦਾ ਵੀ ਸਾਰੀ ਡੱਬੀ ਦੀ ਫੱਕਾ ਮਾਰ ਜੀ।
ਡੱਬੀ ਬੰਦਾ ਡੱਬੀ ਖਾ ਜੇ ਤੇ ਡਕਾਰ ਵੀ ਇਹਦੇ ਨਾਲ ਆਉਂਦਾ। ਭੁੱਖ ਜਿਨ੍ਹਾਂ ਨੂੰ ਨਹੀਂ ਲੱਗਦੀ ਨਾ, ਇਹਦੇ ਡਾਈਜੈਸ਼ਨ ਖਰਾਬ ਹੋਇਆ ਹੁੰਦਾ ਉਹਦੇ ਕਰਕੇ, ਜਿਹਦੇ ਕਰਕੇ ਬਲਗਮ ਬਣਦੀ, ਡਾਈਜੈਸ਼ਨ ਖਰਾਬ ਹੋਣ ਨਾਲ ਵੀ ਬਲਗਮ ਬਣਦੀ, ਉਹਨਾਂ ਲੋਕਾਂ ਨੂੰ ਵੀ ਇਹ ਕਾਮਯਾਬ ਕਰ ਦਿੰਦੀ, ਡਾਈਜੈਸ਼ਨ ਵੀ ਸੁਧਾਰ ਦਿੰਦੀ ਹੈ ਤੇ ਉਹਨਾਂ ਦਾ ਜਿਹੜਾ ਹਾਜ਼ਮਾ ਵੀ ਠੀਕ ਹੋਣ ਕਰਕੇ ਜਿਹੜੀ ਬਲਗਮ ਬਣ ਰਹੀ ਹੈ ਉਹ ਬਣਨੀ ਵੀ ਬੰਦ ਹੋ ਜਾਂਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਸ ਵੇਲੇ ਜੋ ਮੌਸਮ ਚੱਲ ਰਿਹਾ ਹੈ, ਮੈਨੂੰ ਲੱਗਦਾ ਹੈ ਕਿ ਹਰ ਘਰ ਦੇ ਵਿੱਚੋਂ ਦੀਆਂ ਆਵਾਜ਼ਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ, ਕਿਉਂਕਿ ਰਾਤ ਦੇ ਤੇ ਦਿਨ ਦੇ ਤਾਪਮਾਨ ਦੇ ਵਿੱਚ ਅਸੀਂ ਕਹਿ ਲਈਏ ਕਿ ਜ਼ਮੀਨ ਅਸਮਾਨ ਦਾ ਫਰਕ ਪੈ ਰਿਹਾ। ਜਦੋਂ ਮੌਸਮ ਇਸ ਤਰੀਕੇ ਨਾਲ ਬਦਲ ਰਿਹਾ ਹੋਵੇ, ਯਾਨੀ ਕਿ ਕਿੱਥੇ ਅਠਾਰਾਂ ਜਾਂ ਵੀਹ ਬਾਈ ਡਿਗਰੀ, ਕਿੱਥੇ ਸੱਤ ਜਾਂ ਪੰਜ ਡਿਗਰੀ ਤਾਪਮਾਨ ਜਦੋਂ ਹੁੰਦਾ, ਤਾਂ ਆਪਣੇ ਆਪ ਦੇ ਵਿੱਚ ਸਰੀਰ ਜਿਹੜਾ ਉਸ ਚੀਜ਼ ਨਾਲ ਲੜਨ ਵਾਸਤੇ ਤਿਆਰ ਆਪਣੇ ਆਪ ਨੂੰ ਕਰਦਾ, ਤਾਂ ਜਿਹਦੇ ਵਿੱਚ ਖਾਂਸੀ, ਨਜ਼ਲਾ, ਜ਼ੁਕਾਮ ਜਿਹੜਾ ਆਮ ਕਰਕੇ ਹੋ ਜਾਂਦਾ। ਪਰ ਅਸੀਂ ਉਸ ਵੇਲੇ ਵੀ ਬਹੁਤ ਵੱਡੀ ਗਲਤੀ ਕਰਦੇ ਹਾਂ। ਕਿਹੜੀ ਗਲਤੀ ਕਰਦੇ ਹਾਂ, ਕਿਸ ਤਰੀਕੇ ਨਾਲ ਕਰਦੇ ਹਾਂ, ਇਹ ਸਾਰੀਆਂ ਗੱਲਾਂ ਸਾਨੂੰ ਅੱਜ ਦੱਸ ਰਹੇ ਨੇ ਜੜੀ ਬੂਟੇ ਨਾਲ ਗੱਲਬਾਤ ਕਰਨ ਵਾਲੇ ਵੈਦ ਗੁਰਮੀਤ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ haqeeqat tv punjabi ਤੇ।
ਬਿਲਕੁਲ ਜੀ, ਡਾਕਟਰ ਫਾਰੂਕੀ ਸਾਹਿਬ ਤੁਹਾਡਾ ਵੀ welcome ਹੈ ਤੇ ਵੇਖ ਰਹੇ ਸਾਰੇ ਦਰਸ਼ਕਾਂ ਦਾ ਵੀ welcome ਹੈ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਰਦੀ ਦੇ ਵਿੱਚ ਜਦੋਂ ਠੰਡ ਦਾ ਮੌਸਮ ਹੁੰਦਾ ਹੈ, ਉਸ ਵੇਲੇ ਖਾਂਸੀ, ਨਜ਼ਲਾ, ਜ਼ੁਕਾਮ, ਛਿੱਕਾਂ ਬਹੁਤ ਵਾਰ ਆਮ ਕਰਕੇ ਅਸੀਂ ਹੁੰਦੀਆਂ ਨੇ, ਪਰ ਇਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਸ ਵੇਲੇ ਜਿਹੜੀ ਸਾਡੇ ਲੋਕ ਹੈਗੇ ਨੇ ਬਹੁਤ ਵੱਡੀ ਗਲਤੀ ਕਰ ਲੈਂਦੇ ਨੇ। ਕਿਹੜੀ ਗਲਤੀ ਹੈ ਜੀ ਉਹ?
ਉਹ ਵੱਡੀ ਗਲਤੀਆਂ ਦੇ ਵਿੱਚ ਤਾਂ ਇਹ ਸਭ ਤੋਂ ਪਹਿਲੇ ਇਹ ਚੀਜ਼ ਹੁੰਦੀ ਹੈ ਦੇਖਣੀ, ਮੌਸਮ ਜਦੋਂ ਬਦਲ ਰਿਹਾ, ਮੌਸਮ ਦੇ ਬਦਲਣ ਦੇ ਹਿਸਾਬ ਨਾਲ ਤੁਸੀਂ ਕੱਪੜੇ ਤਾਂ ਮਿੰਟੋ ਮਿੰਟ ਆਪਣੀਆਂ ਪੇਟੀਆਂ ਚੋਂ ਕੱਢ ਲੈਂਦੇ ਹੋ, ਪਰ ਸਰੀਰ ਲਈ ਕੀ ਕਰਦੇ ਹੋ? ਕੁਛ ਵੀ ਨਹੀਂ। ਠੀਕ ਹੈ, ਉਹਦੇ ਲਈ ਤੁਹਾਨੂੰ ਖਾਣਾ ਪੀਣਾ ਵੀ ਚੇਂਜ ਕਰਨਾ ਪੈਂਦਾ, ਉਹ ਆਪਾਂ ਕਰਦੇ ਨਹੀਂ। ਆਪਾਂ ਰੂਟੀਨ ਦਾ ਖਾਈ ਜਾ ਰਹੇ ਹਾਂ, ਪਾਣੀ ਠੰਡਾ ਪੀਣ ਦੀ ਆਦਤ ਪਈ ਹੁੰਦੀ ਹੈ, ਉਹ ਪੀਤੀ ਜਾ ਰਹੇ ਹੁੰਦੇ ਹਾਂ। ਕੋਈ ਫਰੂਟ ਜਿਹੜੇ ਨੇ ਬਹੁਤ ਠੰਡੇ ਹੋ ਜਾਂਦੇ ਨੇ ਇਹਨਾਂ ਦਿਨਾਂ 'ਚ, ਸਿੱਧੇ ਦੇ ਸਿੱਧੇ ਉਹ ਖਾਈ ਜਾ ਰਹੇ ਹੁੰਦੇ ਆ, ਥੋੜ੍ਹਾ ਵੀ ਉਹਨਾਂ ਨੂੰ ਟੈਂਪਰੇਚਰ 'ਤੇ ਨਹੀਂ ਲੈ ਕੇ ਆਉਂਦੇ, ਜਾਂ ਜੂਸ ਜਿਸ ਤਰ੍ਹਾਂ ਪੀ ਰਹੇ ਹੁੰਦੇ ਆ ਉਹ ਵੀ ਲਗਾਤਾਰ ਉਵੇਂ ਹੀ ਪੀਤੀ ਜਾ ਰਹੇ ਹੁੰਦੇ ਆ।
ਠੀਕ ਹੈ, ਠੀਕ ਹੈ,
ਠੀਕ ਹੈ, ਡਸਟ 'ਚ, ਧੂੜ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਪੋਲਿਊਸ਼ਨ ਹੈ ਇਹਨਾਂ ਦਿਨਾਂ 'ਚ ਉਹ ਕੰਪਰੈਸ ਹੋ ਕੇ ਥੱਲੇ ਹੀ ਰਹਿ ਜਾਂਦਾ, ਉੱਪਰ ਨਹੀਂ ਉੱਡਦਾ।
ਠੀਕ ਹੈ,
ਹਵਾ ਭਾਰੀ ਹੋ ਜਾਂਦੀ ਪਾਣੀ ਦੇ ਨਾਲ ਨਮੀ ਵਾਲੀ, ਤੇ ਉਹ ਜਿਹੜਾ ਪੋਲਿਊਸ਼ਨ ਹੈ ਕਾਰਾਂ ਦਾ, ਗੱਡੀਆਂ ਦਾ, ਫੈਕਟਰੀਆਂ ਦਾ, ਧੂੜ ਮਿੱਟੀ ਜਿਹੜੀ ਉੱਡਦੀ ਹੈ ਜਾਂ ਹੋਰ ਪਰਾਗ ਕਣ ਉੱਡਦੇ ਹੈ, ਹੈ ਨਾ, ਇਹ ਸਾਰੀਆਂ ਚੀਜ਼ਾਂ ਦਾ, ਝੋਨੇ ਝੋਨੇ ਦੀ ਵੀ ਵਿੱਚ ਹੀ ਆਪਾਂ ਮੰਨ ਕੇ ਚੱਲੀ ਆ ਜਾਂਦੀ ਹੈ, ਉਹ ਕੰਪਰੈਸ ਹੋ ਕੇ ਥੱਲੇ ਹੁੰਦੀ ਹੈ, ਉਹ ਸਾਡੇ ਲੰਗਸ ਖਿੱਚਦੇ ਹੈ ਤੇ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਾਈ ਡਿਫਾਲਟ ਹੀ ਮਿਲਣੀਆਂ ਸਟਾਰਟ ਹੋ ਜਾਂਦੀਆਂ ਨੇ, ਜਿਹਦੇ 'ਚ ਅਸਥਮਾ ਹੋ ਗਿਆ, ਸਾਹ ਚੜ੍ਹਨਾ ਹੋ ਗਿਆ, ਜਾਂ ਸਾਡੀ ਇਨਫੈਕਸ਼ਨ ਹੋ ਗਈ ਕਿਉਂਕਿ ਧੂੰਆਂ ਜਿਹੜਾ ਬਹੁਤ ਇਨਫੈਕਟਿਡ ਹੁੰਦਾ, ਲੈਡ ਹੁੰਦੀ ਉਹਦੇ 'ਚ। ਉਸ ਤੋਂ ਬਾਅਦ ਖਾਂਸੀ ਆਉਣ ਲੱਗ ਗਈ ਕਿਉਂਕਿ ਇੱਥੇ ਕੁਛ ਰੁਕੇਗਾ ਤਾਂ ਗਲੇ ਨੇ ਬਰਦਾਸ਼ਤ ਕਰਨਾ ਨਹੀਂ, ਉਹਨੇ ਆਪਣਾ ਟਰੈਕ ਕਲੀਨ ਕਰਕੇ ਰੱਖਣਾ, ਉਹ ਹੋ ਗਿਆ। ਉਸ ਤੋਂ ਬਾਅਦ ਫਿਰ ਜੇ ਜ਼ਿਆਦਾ ਹੀ ਲੰਬਾ ਚੱਲ ਗਿਆ, ਇੱਕ ਦੋ ਸੀਜ਼ਨ ਤੁਸੀਂ ਗਲਤੀਆਂ ਕਰ ਲਈਆਂ, ਤਾਂ ਫਿਰ ਸਾਡੇ ਇਹ ਜਿਹੜੇ ਸਾਈਨਸ ਨੇ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਭਰ ਜਾਣਾ ਸਟਾਰਟ ਹੋ ਜਾਂਦਾ, ਜਿਨ੍ਹਾਂ ਦੇ ਵਿੱਚੋਂ ਸਾਡੀ ਜਿਹੜੀ ਹੈ ਆਕਸੀਜਨ ਫਲੋ ਨਾਲ ਨਿਕਲਣੀ ਹੈ, ਉਹ ਸਾਡੇ ਅਲਵੀਲਾਈਜ਼ ਨੇ ਜਿਹੜੇ ਆਪਾਂ ਉਹਨੂੰ ਕਹਿ ਦਿੰਦੇ ਹਾਂ, ਬ੍ਰੌਂਕੀਜ਼ ਨੇ ਜਿਹੜੇ, ਉਹ ਰੁਕ ਜਾਂਦੇ ਆ।
ਹਾਂਜੀ,
ਰੁਕਣ ਕਰਕੇ ਕੀ ਹੁੰਦਾ ਕਿ ਆਕਸੀਜਨ ਦੀ ਮਾਤਰਾ ਬਾਡੀ ਨੂੰ ਜਿਹੜੀ ਹਾਰਟ ਨੇ ਪ੍ਰੈਸ ਕਰਕੇ ਕੰਪਰੈਸ ਕਰਕੇ ਅੱਗੇ ਭੇਜਣੀ ਹੈ ਸਾਰੀ, ਉਹਦੇ 'ਚ ਵੀ ਰੁਕਾਵਟ ਆਏਗੀ। ਉਹਦੇ ਰੁਕਾਵਟ ਹੋਣ ਕਰਕੇ ਕੀ ਹੁੰਦਾ, ਦਮਾ, ਅਸਥਮਾ ਵਰਗੀਆਂ ਚੀਜ਼ਾਂ, ਖਾਂਸੀ ਵਰਗੀਆਂ ਚੀਜ਼ਾਂ ਇਹ ਡਿਵੈਲਪ ਹੋਣ ਲੱਗ ਜਾਂਦੀਆਂ।
ਪਰ ਅਸੀਂ ਤਾਂ ਦਵਾਈਆਂ ਵਗੈਰਾ ਲੈ ਲੈਂਦੇ ਜੀ, ਜਿਹਦੀ ਸੈਟਿੰਗ ਹੈ ਪ੍ਰੋਗਰਾਮ, ਉਹ ਜਿਹੜੀ ਅੱਜ ਕੱਲ੍ਹ ਚੱਲਦੀਆਂ ਨੇ ਜੀ ਗੋਲ ਗੋਲ ਸਿਰਪਾਂ ਲੈ ਲੈਂਦੇ ਆ,
ਬਿਲਕੁਲ, ਇਹ ਸਮਝੋ ਆਪਦੇ ਆਪ ਨੂੰ ਉਹ ਬਿੱਲੀ ਨੂੰ ਵੇਖ ਕੇ ਕਬੂਤਰ ਜਿੱਦਾਂ ਅੱਖਾਂ ਮੀਚਦਾ ਵੀ ਬਿੱਲੀ ਗਈ, ਉਹ ਕੰਮ ਹੈਗਾ।
ਹਾਂਜੀ ਹਾਂਜੀ
ਉਹ ਪੋਲਿਊਸ਼ਨ ਨਹੀਂ ਹਵਾ ਚੋਂ ਨਿਕਲਿਆ।
ਮਤਲਬ ਜਿਹੜੀਆਂ ਕਫ ਸਿਰਪ ਨੇ ਜਾਂ ਜਿਹੜੀਆਂ ਨਜ਼ਲੇ ਜ਼ੁਕਾਮ ਦੀਆਂ ਅਸੀਂ ਮੈਡੀਸਨ ਲੈ ਲੈਂਦੇ ਹਾਂ।
ਹਾਂ, ਇਹ ਇਸ ਤਰ੍ਹਾਂ ਹੀ ਕੰਮ ਕਰਦੀਆਂ ਨੇ। ਇਹ ਤੁਹਾਡੇ ਰੋਗ ਨੂੰ ਦਬਾ ਰਹੀਆਂ ਨੇ, ਨਾ ਕਿ ਤੁਹਾਡੀ ਐਲਵੀਲਾਈ ਨੂੰ ਖੋਲ ਰਹੀਆਂ ਨੇ। ਐਲਵੀਲਾਈ ਨੂੰ ਤਾਂ ਇਹ ਉਵੇਂ ਹੀ ਰੱਖ ਰਹੀਆਂ ਨੇ, ਤੇ ਜਿਹੜੀ ਸਾਹ ਵਾਲੀ ਨਾਲੀ ਹੈ ਤੁਹਾਡੀ, ਉਹਨੂੰ ਡਾਇਲੇਟ ਕਰਕੇ ਵਿਸਫਾਰਿਤ, ਚੌੜਾ ਕਰਨਾ ਆਪਾਂ ਕਹਿੰਦੇ ਹਾਂ, ਛੇਕ ਮੋਕਲਾ ਕਰਨਾ, ਉਹਨੂੰ ਉਹਨੂੰ ਮੋਟਾ ਕਰ ਦਿੰਦੀ ਹੈ ਇੱਕ ਵਾਰੀ ਥੋੜ੍ਹੀ ਦੇਰ ਵਾਸਤੇ।
ਓਕੇ,
ਉਹ ਸਾਹ ਜ਼ਿਆਦਾ ਖਿੱਚ ਸਕਦਾ ਬੰਦਾ, ਪਰ ਜਿਹੜੀ ਤੁਹਾਡੀ ਉਹ ਐਲਵਲਾਈਜ਼ ਨੇ ਉਹ ਤਾਂ ਉੱਥੇ ਦੀ ਉੱਥੇ ਹੀ ਨੇ ਨਾ।
ਠੀਕ ਹੈ ਜੀ, ਹੂੰ
ਉਹ ਘੰਟਾ ਦੋ ਘੰਟੇ ਆਰਾਮ ਮਿਲੂਗਾ, ਉਸ ਤੋਂ ਬਾਅਦ ਫਿਰ ਤੁਸੀਂ ਸ਼ੁਰੂ ਹੋ ਜਾਣਾ ਇਹਨਾਂ ਹੀ ਚੀਜ਼ਾਂ ਨੂੰ।
ਠੀਕ ਹੈ।
ਕੋਈ ਇਨਹੇਲਰ ਲੈਣ ਲੱਗ ਜਾਂਦਾ, ਮਾੜੀ ਜਿਹੀ ਦਿੱਕਤ ਹੋਈ, ਕਿਸੇ ਨੂੰ ਹੋਰ ਪ੍ਰੋਬਲਮ ਹੋਈ, ਉਹਨੇ ਜਾ ਕੇ ਸਿਟਰਜਨ ਲੈ ਲਈ, ਜਾਂ ਇੱਕ ਦੋ ਤਰ੍ਹਾਂ ਦੀਆਂ ਹੋਰ ਵੀ ਇਹੋ ਜਿਹੀਆਂ ਦਵਾਈਆਂ ਆ ਰਹੀਆਂ ਨੇ, ਉਹ ਨਾਂ ਲੈਣਾ ਠੀਕ ਨਹੀਂ ਕਿ ਉਹ ਲੋਕ ਫਿਰ ਆਪਣੀ ਮਰਜ਼ੀ ਨਾਲ ਚੱਕ ਕੇ ਯੂਜ਼ ਕਰਨ ਲੱਗ ਜਾਂਦੇ ਨੇ। ਇਸ ਤਰ੍ਹਾਂ ਦੀਆਂ ਬੈਟਰੀ ਸੋਲ ਵਰਗੀਆਂ ਲਾ ਲਓ, ਇਹ ਬਹੁਤ ਪੁਰਾਣੀਆਂ ਚੀਜ਼ਾਂ ਨੇ, ਤੇ ਉਹ ਹਰੇਕ ਬੰਦੇ ਨੂੰ ਪਤਾ, ਉਹ ਚੱਕ ਕੇ ਉਹ ਖਾ ਲਊਗਾ ਤੇ ਉਹ ਥੋੜ੍ਹਾ ਬਹੁਤ ਫਰਕ ਪਏਗਾ, ਬਾਅਦ ਦੇ ਵਿੱਚ ਫਿਰ ਉਹੀ ਹਾਲ ਹੋਣ ਲੱਗ ਜਾਂਦਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਉਹਨੂੰ ਖਾਂਸੀ ਹੈ, ਨਜ਼ਲਾ ਹੈ, ਜ਼ੁਕਾਮ ਹੈ ਜਾਂ ਫਿਰ ਪੁਰਾਣਾ ਟਾਈਫਾਇਡ ਹੈ, ਇਹ ਨੁਸਖਾ ਫਾਰਮੂਲਾ ਜਿਹੜਾ ਤੁਸੀਂ ਅੱਜ ਦਿੱਤਾ ਹੈ, ਸੁੰਡ ਪਿਆ ਇੱਥੇ, ਮੁਲੱਠੀ ਹੈਗੀ ਹੈ, ਛੋਟੀ ਇਲਾਇਚੀ ਹੈ, ਪੁਰਾਣਾ ਗੁੜ ਹੈਗਾ, ਦਾਲਚੀਨੀ ਹੈ, ਸ਼ਹਿਦ ਹੈ, ਤੇ ਇਹ ਫਿਰ ਕੰਮ ਕਰੇਗਾ ਜੀ ਉਹਦੇ 'ਚ?
ਸਰ, ਇਹ ਰੱਖੀਆਂ ਹੀ ਤਾਂ ਜਾਂਦੀਆਂ ਨੇ ਲੋਕ ਭਲਾਈ ਵਾਸਤੇ ਕਿ ਜਿਹੜੇ ਲੋਕ ਸਾਡੇ ਤੱਕ ਵੀ ਨਹੀਂ ਪਹੁੰਚ ਸਕਦੇ ਤੇ ਪੈਸਾ ਖਰਚਣ ਦੀ ਵੀ ਹਿੰਮਤ ਨਹੀਂ ਹੈਗੀ ਹੈ। ਹਾਲਾਂਕਿ ਇਹ ਨਹੀਂ ਹੈਗਾ ਕਿ ਜਿਹੜੇ ਪੈਸਾ ਨਹੀਂ ਖਰਚ ਸਕਦੇ ਉਹਨਾਂ ਵਾਸਤੇ ਹੀ ਹੈ। ਇਹ ਚੀਜ਼ਾਂ ਇਹ ਅੰਮ੍ਰਿਤ ਨੇ, ਇਹ ਹਰ ਅਮੀਰ ਹਰ ਗਰੀਬ ਦੇ ਘਰ ਦੇ ਵਿੱਚ ਹੁੰਦੀਆਂ ਨੇ, ਉਹਨਾਂ ਦੀ ਪਹੁੰਚ ਦੇ ਵਿੱਚ ਹੁੰਦੀਆਂ ਨੇ।
ਠੀਕ
ਕੋਈ ਵੀ ਇਹ ਫਾਰਮੂਲੇ ਜਿਹੜੇ ਅਸੀਂ ਦੱਸਦੇ ਹਾਂ, ਉਹ ਮੰਨ ਕੇ ਚੱਲੋ ਵੀ ਨੱਬੇ ਪਰਸੈਂਟ ਲੋਕਾਂ ਨੂੰ ਧਿਆਨ 'ਚ ਰੱਖ ਕੇ ਬਣਾਏ ਜਾਂਦੇ ਆ, ਪਰ ਫਿਰ ਵੀ ਦਸ ਵੀਹ ਪਰਸੈਂਟ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹਨਾਂ ਤੋਂ ਹਟ ਕੇ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ। ਉਹਦੇ ਰੂਪ ਉਹਦਾ ਫਿਰ ਕੀ ਇਲਾਜ ਹੁੰਦਾ, ਉਹ ਫਿਰ ਅਸੀਂ ਖੁਦ ਦੇਖਣਾ ਹੁੰਦਾ। ਉਹਦੇ 'ਚ ਜਿਹੜੀਆਂ ਮੈਡੀਸਨਸ ਨੇ ਉਹ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਜਿਨ੍ਹਾਂ 'ਚ ਭਸਮਾਂ ਦਾ ਸਹਾਰਾ ਲਿਆ ਜਾਂਦਾ, ਸਵਰਨ ਚਾਂਦੀ ਵਰਗੀਆਂ ਚੀਜ਼ਾਂ ਦਾ ਸਹਾਰਾ ਵੀ ਲੈਣਾ ਪੈਂਦਾ ਕਿਤੇ ਕਿਤੇ। ਉਹੋ ਜਿਹੀਆਂ ਚੀਜ਼ਾਂ ਫਿਰ ਯੂਜ਼ ਜਿਹੜੀਆਂ ਉਹ ਡਾਕਟਰ ਦੀ ਦੇਖ ਰੇਖ 'ਚ ਕਰਨੀਆਂ ਪੈਂਦੀਆਂ, ਉਹ ਅਸੀਂ ਕਰਦੇ ਰਹਿੰਦੇ ਹਾਂ। ਨਾਰਮਲ ਫਾਰਮੂਲੇਸ਼ਨ ਜਿਹੜੀ ਉਹ ਜਨਤਾ ਵਾਸਤੇ ਹਮੇਸ਼ਾ ਸਾਡੇ ਕੋਲ ਹਾਜ਼ਰ ਹੁੰਦੀ ਹੈ।
ਠੀਕ ਹੈ, ਠੀਕ ਹੈ। ਤੇ ਜਿਹੜਾ ਇਹ ਨੁਸਖਾ ਫਾਰਮੂਲਾ ਹੈ, ਫਿਰ ਇਹ ਸਮਝੋ ਵੀ ਤੁਸੀਂ ਅਸੀਂ ਆਪਣੇ ਘਰ ਦੇ ਵਿੱਚ ਆਰਾਮ ਨਾਲ ਬਣਾ ਸਕਦੇ ਹਾਂ?
ਹਾਂਜੀ ਬਿਲਕੁਲ, ਇਹ ਬਹੁਤ ਆਸਾਨ ਚੀਜ਼ਾਂ ਨੇ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਸ਼ਾਇਦ ਜਿਹਦਾ ਨਾਮ ਨਾ ਸੁਣਿਆ ਹੋਵੇ ਤੁਸੀਂ। ਇਹ ਸੁੰਡ ਪਈ ਹੈ ਜਿਸ ਤਰ੍ਹਾਂ, ਠੀਕ ਹੈ ਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਛੋਟੀ ਇਲਾਇਚੀ ਆ ਜਾਂਦੀ ਹੈ ਜੀ, ਬਹੁਤ ਆਸਾਨੀ ਨਾਲ ਘਰੇ ਮਿਲਦੀ ਹੈ, ਠੀਕ ਹੈ ਜੀ।
ਠੀਕ ਹੈ ਜੀ,
ਇਹ ਮਲੱਠੀ ਆ ਜਾਂਦੀ ਹੈ, ਹਰ ਬੰਦਾ ਅੱਜ ਮਲੱਠੀ ਜਿਹੜਾ ਸਰਦੀਆਂ 'ਚ ਮੂੰਹ 'ਚ ਪਾਈ ਫਿਰਦਾ ਹੁੰਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਦਾਲਚੀਨੀ ਆ ਗਈ, ਹਰ ਘਰ 'ਚ ਪਈ ਹੁੰਦੀ ਹੈ। ਤੇ ਗੁੜ, ਇਹ ਤਾਂ ਸਾਡੀ ਕਿਚਨ ਦੀ ਜਿੰਦ ਜਾਨ ਆ। ਇੱਕ ਚੀਜ਼ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸਣਾ ਚਾਹਾਂ, ਇਹ ਜਿਹੜਾ ਹੈਗਾ ਇਹ ਹੁੰਦਾ ਗੌਜਵਾਨ।
ਗੌਜਵਾ।
ਹਾਂ, ਗੌਜਵਾਨ, ਇਹ ਵੀ ਜਿਹੜੀ ਹੈ ਨਾ ਬਹੁਤ ਵਧੀਆ ਸ਼ਾਨਦਾਰ ਚੀਜ਼ ਹੈ, ਜਿਹੜੀ ਸਾਡੇ ਕਫ ਨੂੰ ਪਤਲਾ ਕਰਕੇ ਆਰਾਮ ਨਾਲ ਸਰੀਰ ਦੇ ਵਿੱਚੋਂ ਬਾਹਰ ਕੱਢਣ ਦਾ ਕੰਮ ਕਰਦੀ ਹੈ।
ਉਹ ਇੱਕ ਜ਼ਰੂਰ ਇੰਟਰੋਡਿਊਸ ਕੀਤੀ ਗਈ ਹੈ, ਪੰਸਾਰੀ ਕੋਲੋਂ ਬੜੇ ਆਰਾਮ ਨਾਲ ਮਿਲ ਜਾਏਗੀ। ਚੀਜ਼ਾਂ ਉਹੀ ਦੱਸੀਆਂ ਨੇ ਜਿਹੜੀਆਂ ਆਰਾਮ ਨਾਲ ਤੁਹਾਨੂੰ ਹਰ ਥਾਂ ਤੋਂ ਮਿਲ ਜਾਣ। ਇਹਨਾਂ ਸਾਰੀਆਂ ਨੂੰ ਤੁਸੀਂ ਪ੍ਰੋਸੈਸ ਹੁਣ ਆਪਾਂ ਤਰੀਕਾ ਦੱਸਦੇ ਹਾਂ, ਕੁੱਟ ਪੀਸ ਕੇ ਇਹਨਾਂ ਨੂੰ ਕਿਹੜੀ ਮਾਤਰਾ 'ਚ ਲੈਣਾ।
ਜੀ ਜੀ। ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਦੱਸੀਏ, ਸਰਦੀਆਂ 'ਚ ਚਾਹ ਬੜੀ ਹੋ ਜਾਂਦੀ ਹੈ ਜੀ। ਚਾਹ ਕਰਕੇ ਤੁਸੀਂ ਦੱਸ ਰਹੇ ਸੀ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਰਦੀਆਂ 'ਚ, ਚਾਹ ਉਹਨਾਂ ਦੀ ਮਾਂ ਹੈ ਬਿਮਾਰੀਆਂ ਦੀ।
ਬਿਲਕੁਲ ਜੀ, ਸਾਡੇ ਸਰੀਰ ਦੇ ਅੰਦਰ ਪਹਿਲੋਂ ਹੀ ਗਰਮੀ ਪਈ ਹੁੰਦੀ ਹੈ। ਇਹਨਾਂ ਸਰਦੀ ਜਦੋਂ ਆਉਂਦੀ ਹੈ ਤਾਂ ਬਾਡੀ ਟੈਂਪਰੇਚਰ ਜਿਹੜੀ ਉਹ ਰੋਕ ਲੈਂਦੀ ਅੰਦਰ ਦਾ, ਬਾਹਰ ਪਸੀਨੇ ਰਾਹੀਂ ਜਾਂ ਜਿਵੇਂ ਰਾਹੀਂ ਨਹੀਂ ਜਾਣ ਦਿੰਦੀ। ਉੱਪਰੋਂ ਆਪਾਂ ਕੱਪੜੇ ਬਹੁਤ ਪਾਏ ਹੁੰਦੇ ਆ। ਸਾਡੇ ਅੰਦਰ ਜਿਹੜੀ ਨਾ ਗਰਮੀ ਵੱਧਦੀ ਇਹਨਾਂ ਦਿਨਾਂ 'ਚ, ਆਪਾਂ ਤਾਂ ਕਹਿੰਦੇ ਠੰਡ ਵੱਧਦੀ ਹੈ, ਪਰ ਅੰਦਰ ਗਰਮੀ ਵੱਧਦੀ ਹੈ। ਉਹ ਗਰਮੀ ਵਧਣ ਦੇ ਨਾਲ ਅਸੀਂ ਚਾਹ ਹੋਰ ਪੀ ਲੈਂਦੇ ਹਾਂ, ਚਾਹ ਦੇ ਨਾਲ ਫਿਰ ਤੇਜ਼ਾਬੀ ਮਾਦਾ ਤਿਆਰ ਹੁੰਦਾ। ਉਹ ਸਾਡ ਅਸੀਂ ਤਾਂ ਆਪਦੇ ਅੰਦਰ ਹੀ ਪੋਲਿਊਸ਼ਨ ਪੈਦਾ ਕਰ ਲਿਆ, ਬਾਹਰ ਦੇ ਪੋਲਿਊਸ਼ਨ ਨਾਲ ਲੜਨਾ ਸੀਗਾ, ਅੰਦਰ ਫਿਰ ਤੁਸੀਂ ਪੋਲਿਊਸ਼ਨ ਪੈਦਾ ਕਰੀ ਜਾਂਦੇ ਹੋ, ਤੇ ਉਹ ਕੀ ਹੋਊਗਾ? ਉਹ ਡਬਲ ਹੋ ਗਿਆ ਤੁਹਾਡਾ, ਉਹਦੇ ਨਾਲ ਸਮੱਸਿਆ ਹੋ ਜਾਏਗੀ। ਚਾਹ ਲੋਕੀ ਛੇ ਛੇ ਕੱਪ, ਅੱਠ ਅੱਠ ਕੱਪ ਵੀ ਪੀ ਜਾਂਦੇ ਨੇ ਦਿਨ 'ਚ। ਤਾਂ ਉਹਦੀ ਬਜਾਏ ਚਾਹੀਦਾ ਉਹਨਾਂ ਨੂੰ ਕੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੇ ਕਾੜ੍ਹੇ ਵੀ ਬਣਾਏ ਜਾ ਸਕਦੇ ਆ, ਤੁਸੀਂ ਇਹਨਾਂ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਤੁਸੀਂ ਲਾਗੂ ਕਰ ਸਕਦੇ ਹੋ।
ਪਰ ਕਈ ਵਾਰ ਮੁਸ਼ਕਲ ਹੋ ਜਾਂਦਾ ਜੀ ਇੰਨੀ ਸਾਰੀਆਂ ਚੀਜ਼ਾਂ ਨੂੰ ਵਾਰ-ਵਾਰ ਕੁੱਟਣਾ, ਵਾਰ-ਵਾਰ ਛਾਨਣਾ, ਤੇ ਤੁਸੀਂ ਕੋਈ ਨੁਸਖਾ ਫਾਰਮੂਲਾ ਇਹਦੇ ਵਾਸਤੇ ਸੈੱਟ ਕਰ ਰੱਖਿਆ ਹੋਇਆ?
ਹਾਂਜੀ ਹਾਂਜੀ ਫਰੂਕੀ ਜੀ, ਇਹ ਦੇਖੋ, ਇਹਦੇ ਲਈ ਅਸੀਂ ਪ੍ਰੇਮ ਵੇਦਾ ਦੀ ਹਰਬਲ ਟੀ ਲਾਂਚ ਕੀਤੀ ਹੋਈ ਹੈ।
ਓਕੇ, ਹਰਬਲ ਟੀ।
ਇਹਦੇ 'ਚ ਹੁਣ ਹਾਂ, ਹਰਬਲ ਟੀ ਇਹਨੂੰ ਕਹਿ ਦਿੰਦੇ ਨੇ, ਜਿਹਦੇ 'ਚ ਇੱਥੋਂ ਸ਼ੁਰੂ ਹੋ ਜਾਓ ਤੁਸੀਂ, ਕਿੰਨੀਆਂ ਸਾਰੀਆਂ ਆਈਟਮਾਂ,
ਅੱਛਾ, ਕੀ ਬਾਤ ਹੈ। ਇਹਦੇ 'ਚ ਤੇ ਤੁਸੀਂ ਸਮਝ ਲਓ ਵੀ ਗੁਲਾਬ ਦੇ ਫੁੱਲ, ਰਕਤ ਚੰਦਨ, ਖਟਾਈ, ਸੌਂਦ, ਇਹ ਤਾਂ ਇਹ ਤਾਂ ਬੜੇ ਨਹੀਂ ਜਾਂਦੇ ਜੀ ਇੰਨੀਆਂ ਸਾਰੀਆਂ। ਕਿੰਨੀਆਂ ਜੜੀ ਬੂਟੀਆਂ ਪਾਈਆਂ ਨੇ ਤੁਸੀਂ?
ਚੌਂਤੀ ਜੜੀ ਬੂਟੀਆਂ ਦਾ।
ਚੌਂਤੀ ਜੜੀ ਬੂਟੀਆਂ।
ਹਾਂਜੀ, ਹੁਣ ਚੌਂਤੀ ਜੜੀ ਬੂਟੀਆਂ ਨੇ ਤੇ ਇਹਨੂੰ ਜਸਟ ਡਬਲ ਕਰ ਲਓ
ਬਣਨੀ ਕਿਵੇਂ ਹੈ ਜੀ?
ਇਹਨੂੰ। ਹਾਂ, ਉਹ ਵੀ ਤਰੀਕਾ ਦੱਸਦੇ ਹਾਂ ਆਪਾਂ। ਉਹ ਆਪਣੇ ਕੋਲ ਇਹ ਪਿਆ, ਠੀਕ ਹੈ, ਇਹ ਆਪਾਂ ਹੁਣੇ ਤਿਆਰ ਕਰਕੇ ਦੱਸਦੇ ਇਹਨੂੰ ਖੋਲ੍ਹ ਲੈਂਦੇ ਲਾਈਵ।
ਅੱਛਾ, ਠੀਕ ਹੈ ਜੀ, ਲਾਈਵ ਹੀ ਦੱਸੋਗੇ?
ਹਾਂ, ਤੁਸੀਂ ਅਗਰ ਇਹ ਕਹਿ ਦਿੱਤਾ ਤਾਂ ਇਹ ਹੁਣ ਖੁੱਲ੍ਹੇਗਾ ਜੀ, ਇਹ ਲਾਈਵ ਹੀ ਜਾਏਗਾ। ਠੀਕ ਹੈ, ਆਪਾਂ ਇੰਤਜ਼ਾਮ ਕਰ ਰੱਖਾਂਗੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਦੋਂ ਤੱਕ ਤੁਸੀਂ ਸਾਨੂੰ ਨੁਸਖਾ ਫਾਰਮੂਲਾ ਆ ਦੇ ਰਹੇ ਹੋ ਜਾਂ ਇਸ ਬਾਬਤ ਤੁਸੀਂ ਦੱਸੋਗੇ, ਸਾਨੂੰ ਇਹ ਦੱਸੋ ਵੀ ਜਿਹੜੀ ਜਿਹੜੇ ਲੋਕ ਇੱਕ ਹੱਦ ਤੋਂ ਵੱਧ ਚਾਹ ਦਾ ਸੇਵਨ ਕਰਦੇ ਨੇ, ਖਾਸ ਕਰਕੇ ਸਰਦੀਆਂ ਦੇ ਵਿੱਚ, ਤੇ ਫਿਰ ਉਹਨਾਂ ਦੇ ਸਰੀਰ ਦੇ ਵਿੱਚ ਕਿਹੜੀਆਂ ਬਦਲਾਅ ਹੈਗਾ ਜਿਹੜਾ ਸਰਦੀਆਂ ਦੇ ਵਿੱਚ ਆ ਜਾਂਦਾ, ਜਾਂ ਫਿਰ ਗਰਮੀਆਂ ਤੱਕ ਪਹੁੰਚਦੇ ਪਹੁੰਚਦੇ ਕਿਹੜੀਆਂ ਦਿੱਕਤਾਂ ਸਹੇੜ ਲੈਂਦੇ ਨੇ ਖੁਦ?
ਐਕਚੁਅਲੀ ਕੀ ਹੁੰਦਾ ਜੀ, ਜਦੋਂ ਸਾਡੇ ਸਰੀਰ ਦੇ ਅੰਦਰ ਅਸੀਂ ਗਰਮੀ ਪਾ ਲੈਂਦੇ ਹਾਂ, ਗਰਮੀ ਪਾਉਣ ਤੋਂ ਬਾਅਦ ਉਹ ਸਾਡੇ ਅੰਦਰ ਤੇਜ਼ਾਬੀ ਮਾਦਾ ਹੋਣਾ ਸਟਾਰਟ ਹੋ ਗਿਆ ਇਕੱਠਾ।
ਹਾਂਜੀ। ਅੱਛਾ, ਕਿਆ ਬਾਤ ਹੈ, ਤਾਂ ਬਹੁਤ ਸਾਰੀਆਂ ਜੜੀ ਬੂਟੀਆਂ ਨੇ।
ਤੁਸੀਂ ਇਹਦੀ ਵੈਸੇ ਵੀ ਫਰੈਗਰੈਂਸ ਲੈ ਕੇ ਦੇਖੋ,
ਕਿਆ ਬਾਤ ਹੈ, ਫਰੈਗਨੈਂਸ ਵੀ ਬਹੁਤ ਵਧੀਆ। ਤੁਸੀਂ ਦੇਖੋ ਬਹੁਤ ਸਾਰੀਆਂ ਜੜੀਆਂ ਬੂਟੀਆਂ ਹੈਗੀਆਂ ਨੇ ਜਿਹੜੀਆਂ ਡਾਕਟਰ ਸਾਹਿਬ ਨੇ ਤੇ ਵਿੱਚ ਫਿਕਸ ਕੀਤੀਆਂ। ਡਾਕਟਰ ਸਾਹਿਬ ਤਾਂ
ਇਹ ਹਰ ਚੀਜ਼ ਨੂੰ ਅਸੀਂ ਮੈਟੀ ਇਹਨੂੰ ਬਿਲਕੁਲ ਗ੍ਰਾਈਂਡ ਨਹੀਂ ਕੀਤਾ, ਰਾਅ ਮਟੀਰੀਅਲ ਦੇ ਤੌਰ 'ਤੇ ਰੱਖਿਆ ਕਿ ਤਾਂ ਕਿ ਇਹਨੂੰ ਉਬਾਲ ਕੇ ਇਹਦਾ ਪੂਰਾ ਰਸ ਕੱਢਿਆ ਜਾ ਸਕੇ ਔਰ ਇੰਨੀ ਬਰੀਕ ਨਾ ਹੋਏ ਕਿ ਤੁਹਾਡੀ ਚਾਹ ਦੇ ਵਿੱਚ ਛਾਨਣੀ ਚੋਂ ਵੀ ਨਾ ਛਣ ਕੇ ਕਿਤੇ ਤੁਹਾਡੇ ਅੰਦਰ ਚਲੀ ਜਾਏ।
ਠੀਕ ਹੈ, ਠੀਕ ਹੈ, ਠੀਕ। ਮੈਂ ਪੁੱਛਿਆ ਸੀ ਜੀ ਵੀ ਜੇ ਸਰਦੀਆਂ ਦੇ ਵਿੱਚ ਜ਼ਿਆਦਾ ਚਾਹ ਅਸੀਂ ਪੀਂਦੇ ਹਾਂ ਤਾਂ ਫਿਰ ਜ਼ਿਆਦਾ ਚਾਹ ਪੀਣ ਨਾਲ ਸਰਦੀਆਂ 'ਚ ਕਿਹੜੀਆਂ ਬਿਮਾਰੀਆਂ ਅਸੀਂ ਆਪ ਸਹੇੜ ਲੈਂਦੇ ਹਾਂ ਤੇ ਗਰਮੀ ਤੱਕ ਕਿਹੜੀਆਂ ਦਿੱਕਤਾਂ ਸਾਡੇ ਸਰੀਰ ਦੇ ਵਿੱਚ ਵੱਧ ਜਾਂਦੀਆਂ
ਜਾਂਦੇ ਨੇ। ਉਹਦੇ 'ਚ ਕੀ ਹੁੰਦਾ ਕਿ ਸਾਡੇ ਅੰਦਰ ਜਦੋਂ ਤੇਜ਼ਾਬੀ ਮਾਦਾ ਅੰਦਰ ਵਧਣ ਲੱਗ ਜਾਂਦਾ, ਚਾਹ ਵਗੈਰਾ ਜ਼ਿਆਦਾ ਪੀ, ਹਾਂ, ਇਹ ਬਸ ਲਾ ਲਓ ਦੋ ਕੁ ਗ੍ਰਾਮ, ਤਿੰਨ ਗ੍ਰਾਮ ਬਹੁਤ ਹੁੰਦੀ।
ਬਸ ਇਹ ਇੰਨਾ ਕੀ ਪਾਉਣਾ ਹੈ ਜੀ? ਮਤਲਬ ਇੱਕ ਚਮਚਾ ਹੋਵੇ
ਹਾਂ, ਇੱਕ ਚਮਚੇ ਦੇ ਕਰੀਬ ਇਹਨੂੰ ਪਾ ਲਓ, ਆਰਾਮ ਨਾਲ ਦੋ ਚਮਚ ਤੁਹਾਡੀ ਚਾਹ ਇਹ ਬਣ ਜਾਣੀ ਆ।
ਤੇ ਗਲਾ- ਉਹ ਕਿੰਨਾ ਪਾਉਣਾ ਜੀ, ਪਾਣੀ ਕਿੰਨਾ ਪਾਉਣਾ?
ਪਾਣੀ ਆਪਣੀ ਮਰਜ਼ੀ ਦਾ, ਡੇਢ ਦੋ ਕੱਪ ਤੁਸੀਂ ਪਾਣੀ ਪਾ ਲਓ।
ਠੀਕ ਹੈ,
ਜਦੋਂ ਇਹ ਇੱਕ ਕੱਪ ਰਹਿ ਜੇ, ਉਦੋਂ ਤੁਸੀਂ ਇਹਨੂੰ ਜਿਹੜਾ ਉਹ ਉਤਾਰ ਲੈਣੀ ਹੈ ਅਤੇ ਇਹਨੂੰ ਉਬਲੀ ਉਬਲਦੀ ਉਬਲਦੀ ਜਿਹੜੀ ਹੈ ਉਹ ਤੁਸੀਂ ਛਾਣ ਲੈਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ
ਛਾਣਨ ਤੋਂ ਬਾਅਦ ਤੁਸੀਂ ਆਪਣੇ ਹਿਸਾਬ ਨਾਲ ਪੀ ਸਕਦੇ ਹੋ। ਇਹ ਜਿਨ੍ਹਾਂ ਦੇ ਜਿਨ੍ਹਾਂ ਨੇ ਤਾਂ ਇਸ ਰੋਗ ਤੋਂ ਨਿਜਾਤ ਪਾਉਣੀ ਹੈ, ਖਾਂਸੀ, ਦਮਾ ਵਗੈਰਾ ਦੀਆਂ ਤਕਲੀਫਾਂ ਤੋਂ ਨਿਜਾਤ ਪਾਉਣੀ ਹੈ, ਉਹ ਤਾਂ ਇਹ ਚੀਜ਼ ਲੈ ਲਵੇ, ਇੱਦਾਂ ਹੀ ਰੋ ਮਟੀਰੀਅਲ ਦੇ ਹਿਸਾਬ ਨਾਲ ਹੀ ਲੈ ਲਵੇ।
ਜੀ, ਜੀ ਜੀ ਜੀ, ਠੀਕ ਹੈ, ਠੀਕ ਹੈ ਜੀ।
ਜਿਨ੍ਹਾਂ ਲੋਕਾਂ ਨੂੰ ਮਤਲਬ ਸ਼ੌਂਕ ਵਜੋਂ ਚਾਹ ਪੀਣੀ, ਜਿਹੜੇ ਦਿਨ 'ਚ ਦਸ ਦਸ, ਬਾਰਾਂ ਬਾਰਾਂ, ਅੱਠ ਅੱਠ ਚਾਹ ਪੀਂਦੇ ਆ, ਉਹਨਾਂ ਲਈ ਹਿਦਾਇਤ ਆ ਕਿ ਇਹ ਚਾਹ ਇਸ ਤਰ੍ਹਾਂ ਸਿੱਧੀ ਦੁੱਧ ਪਾ ਕੇ ਆਪਣੇ ਟੇਸਟ ਮੁਤਾਬਿਕ।
ਹਾਂਜੀ। ਅੱਛਾ, ਇਹ 'ਚ ਦੁੱਧ ਵੀ ਪੈ ਜਾਊਗਾ?
ਬਿਲਕੁਲ ਜੀ, ਇਹ ਬਹੁਤ ਮਲਟੀਪਰਪਜ਼ ਚਾਹ ਹੈ। ਇਹ ਹਾਰਟ 'ਤੇ ਕੰਮ ਕਰਦੀ ਹੈ, ਇਹ ਤੁਹਾਡੇ ਲੰਗਸ 'ਤੇ ਕੰਮ ਕਰਦੀ ਹੈ, ਤੁਹਾਡਾ ਕੋਲੇਸਟ੍ਰੋਲ ਘਟਾਉਂਦੀ ਹੈ। ਤੁਹਾਡੇ ਸਰੀਰ 'ਚ ਜਿਹੜੀ ਤੁਸੀਂ ਗੁਲਾਬ ਫੁੱਲ ਪੜ੍ਹੇ ਸੀ ਇਹਦੇ 'ਚ, ਉਹ ਕੀ ਕਰਦੇ?
ਹਾਂਜੀ ਹਾਂਜੀ
ਹੀਟ ਘਟਾਉਂਦੇ ਆ, ਉਹਦੇ ਨਾਲ ਖਸ ਹੁੰਦੀ ਹੈ, ਉਹ ਵੀ ਠੰਡੀ ਹੁੰਦੀ ਹੈ।
ਹਾਂਜੀ,
ਠੀਕ ਹੈ, ਇਹਦੇ 'ਚ ਬਰਕਸ਼ਾ ਵਰਗੀਆਂ ਚੀਜ਼ਾਂ ਆ ਗਈਆਂ, ਛੋਟੀ ਇਲਾਇਚੀ ਹੈ, ਲਾਲ ਚੰਦਨ ਹੈ, ਸਫੇਦ ਚੰਦਨ ਹੈ, ਬਹੁਤ ਕੁਛ ਕੇਸਰ ਹੈ ਇਹਦੇ 'ਚ, ਸ਼ਿਲਾਜੀਤ ਹੈ ਇਹਦੇ 'ਚ, ਅਸ਼ਵਗੰਧਾ ਹੈ ਇਹਦੇ 'ਚ।
ਕੀ ਬਾਤ।
ਕਮੀ ਕੋਈ ਨਹੀਂ ਛੱਡੀ ਜੀ। ਚੌਂਤੀ ਆਈਟਮਾਂ ਗਿਣਨੀਆਂ ਸੌਖੀਆਂ ਨਹੀਂ ਹੈਗੀਆਂ।
ਹੂੰ ਹੂੰ
ਹਰ ਚੀਜ਼ ਜਿਹੜੀ ਹੈ ਉਹ ਤੁਹਾਡੇ ਦਮਾ, ਸਾਹ ਵਾਲੀ ਜਿਹੜੀ ਜੋ ਵੀ ਨਲਕੀਆਂ ਨੇ, ਉਹਨਾਂ ਨੂੰ ਐਨ ਹੌਲੀ ਹੌਲੀ ਥੱਲੇ ਥੱਲੇ ਤੱਕ ਜਾਂਦੀ ਜਿਵੇਂ ਜਾਂਦੀ ਜਾਏਗੀ, ਉਵੇਂ ਸਾਫ਼ ਕਰਦੀ ਜਾਏਗੀ। ਜਿਹੜਾ ਬੰਦਾ, ਸਭ ਤੋਂ ਵੱਡੀ ਗੱਲ, ਇਨਹੇਲਰ ਲੈਂਦਾ, ਸੂਟਾ ਲੈਂਦਾ, ਉਹ ਕੀ ਕਰੇ?
ਹਾਂਜੀ ਹਾਂਜੀ,
ਸੂਟੇ ਦਾ ਇੰਤਜ਼ਾਮ ਕਰਨ ਦੀ ਬਜਾਏ ਆ ਚਾਹ ਬਣਾ ਕੇ ਬੈਠ ਜਾਏ, ਸਿੱਧਾ ਚਾਹ ਦਾ ਇੰਤਜ਼ਾਮ ਕਰ ਲੇ।
ਚਾਹ ਦਾ ਇੰਤਜ਼ਾਮ ਕਰ ਲੈ।
ਆ ਬਹੁਤ ਸਾਰੀਆਂ ਆਈਟਮਾਂ ਨੇ ਇਹਦੇ 'ਚ, ਉਹ ਸੂਟੇ ਦੇ ਬਰਾਬਰ ਇਹ ਤੁਹਾਡਾ ਸਾਹ ਥੱਲੇ ਕਰ ਦੇਗੀ ਉਸੇ ਵੇਲੇ।
ਕੀ ਬਾਤ ਹੈ, ਕੀ ਬਾਤ ਹੈ।
ਕੋਈ
ਤੁਸੀਂ ਦੇਖੋ, ਬਹੁਤ ਫਰੈਗਨੈਂਸ ਨਾਲ ਹੀ ਸਾਰਾ ਕਲੀਨਿਕ ਮਹਿਕ ਉੱਠਿਆ, ਇੰਨੀ ਜ਼ਿਆਦਾ ਫਰੈਗਨੈਂਸ ਹੈ ਇਹਦੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਤਾਂ ਤੁਸੀਂ ਜਿਹੜੀ ਰੈਡੀਮੇਡ ਅਸੀਂ ਕਹਿ ਲਈਏ ਕਿ ਚਾਹ ਦਾ ਇੰਤਜ਼ਾਮ ਕੀਤਾ ਹੈ ਆਪਣੇ ਦਰਸ਼ਕਾਂ ਵਾਸਤੇ, ਤੇ ਫਿਰ ਹੁਣ ਇਹ ਵੀ ਦੱਸ ਦਿਓ ਇਹ ਕਿਵੇਂ ਬਣਨੀ ਹੈ ਜੀ?
ਇਹਦੇ ਵਿੱਚ ਦੇਖੋ, ਜਿਹੜੀਆਂ ਵੀ ਆਪਾਂ ਆਈਟਮਾਂ ਰੱਖੀਆਂ ਨੇ, ਲਗਭਗ ਛੇ ਸੱਤ ਆਈਟਮਾਂ ਨੇ, ਇਹ ਸਾਰਿਆਂ ਨੂੰ ਤੁਸੀਂ ਇੱਕ ਸੁੰਡ ਨੂੰ ਛੱਡ ਕੇ,
ਹਾਂਜੀ, ਹੂੰ ਹੂੰ, ਠੀਕ ਹੈ,
ਇਹ ਜਿਹੜੀ ਸੁੰਡ ਹੈ ਇਹਨੂੰ ਥੋੜ੍ਹਾ ਜਿਹਾ ਘੱਟ ਪਾਓ ਤੁਸੀਂ। ਜੇ ਇਹਨਾਂ ਨੂੰ ਤੁਸੀਂ ਮੰਨ ਲਓ ਇੱਕ ਇੱਕ ਚੁੰਡੀ ਪਾ ਰਹੇ ਹੋ ਤਾਂ ਸੁੰਡ ਦੀ ਅੱਧੀ ਚੁੰਡੀ, ਇਹਦੀਆਂ ਦੋ ਦੋ ਚੁੰਡੀਆਂ ਪਾ ਲਓ, ਸੁੰਡ ਦੀ ਇੱਕ ਚੁੰਡੀ ਪਾ ਲਓ।
ਠੀਕ ਠੀਕ ਹੈ,
ਠੀਕ ਹੈ, ਤਾਂ ਇਹਨੂੰ ਸਾਰੀ ਨੂੰ ਪੀਸ ਪੀਸ ਲਓ।
ਹੂੰ,
ਕਹਿਣ ਦਾ ਮਤਲਬ ਮੰਨ ਲਓ ਵੀਹ ਵੀਹ ਗ੍ਰਾਮ ਲੈ ਲਈਆਂ ਤੁਸੀਂ, ਸੁੰਡ ਲੈ ਲਈ ਦਸ ਗ੍ਰਾਮ, ਸਾਰੀਆਂ ਨੂੰ ਪੀਸ ਲਿਆ। ਪੀਸਣ ਤੋਂ ਬਾਅਦ ਤੁਸੀਂ ਦੋ ਚੀਜ਼ਾਂ ਇਹਦੇ 'ਚ ਮਿਲਾ ਸਕਦੇ ਹੋ। ਗੁੜ ਮਿਲਾਉਣਾ, ਜਿੰਨੇ ਜਿਹੜੇ ਲੋਕ ਸ਼ੌਕੀਨ ਨੇ ਗੁੜ ਦੇ, ਉਹ ਗੁੜ ਨੂੰ ਥੋੜ੍ਹਾ ਜਿਹਾ ਛੱਟਾ ਦੇ ਕੇ ਇਹ ਇਹ ਨੂੰ ਪਿੰਘਾਲ ਕੇ ਉਹਦੇ ਵਿੱਚ ਪਾ ਕੇ ਇਹਦੀ ਗੋਲੀ ਵੱਟੀ ਵੀ ਜਾ ਸਕਦੀ ਹੈ ਤੇ ਸਿੰਪਲੀ ਵੀ ਇਹਨੂੰ ਲਿਆ ਜਾ ਸਕਦਾ। ਤੇ ਜਿਹੜੇ ਲੋਕ ਗੁੜ ਦਾ ਨਹੀਂ ਸੇਵਨ ਕਰ ਸਕਦੇ, ਆਰਾਮ ਨਾਲ ਉਹਨਾਂ ਨੂੰ ਸ਼ਹਿਦ ਅਵੇਲੇਬਲ ਹੈ, ਉਹ ਸੇਮ ਚੀਜ਼ਾਂ ਨੂੰ ਦੇ ਵਿੱਚ ਸ਼ਹਿਦ ਮਿਕਸ ਕਰ ਦੇਣ, ਉਹ ਚਟਨੀ ਵਰਗਾ ਬਣ ਜਾਏਗਾ।
ਠੀਕ ਹੈ,
ਠੀਕ ਹੈ, ਚਟਨੀ ਵਰਗਾ ਬਣਨ ਤੇ ਉਹਨੂੰ ਵੈਸੇ ਯੂਜ਼ ਕੀਤਾ ਜਾ ਸਕਦਾ।
ਠੀਕ ਹੈ।
ਹੂੰ
ਤੇ ਫਿਰ ਮੈਨੂੰ ਲੱਗਦਾ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ, ਬਸ ਇੰਨਾ ਕੁ ਟਾਈਮ ਲੱਗਦਾ, ਦੋ ਕੁ ਮਿੰਟ ਹੀ ਲੱਗੇ ਨੇ ਜੀ।
ਦੋ ਢਾਈ ਮਿੰਟ ਦਾ ਉਸੇ ਸੇਮ ਉਸੇ ਚਾਹ ਦੀ ਤਰ੍ਹਾਂ ਹੀ ਤਿਆਰ ਹੋ ਜਾਂਦਾ ਜੀ ਇਹ। ਇਹਨੂੰ ਥੋੜ੍ਹਾ ਜਿਹਾ ਉਬਾਲਾ ਵੱਧ ਦੇ ਲਓ ਤਾਂ ਕਿ ਇਹ ਕਿਹੜੀ ਕੋਈ ਉਹ ਪੱਤੀ ਤਾਂ ਹੈ ਨਹੀਂ ਦੂਜੀ ਕਿ ਉਹ ਉਹ ਜਿਹੜੀ ਆਪਣੀ ਤੁਹਾਡੀ ਕਾਰਬਨ ਡਾਈਆਕਸਾਈਡ ਛੱਡਣ ਲੱਗ ਜਾਏਗੀ। ਇਹਨੂੰ ਤਾਂ ਜਿੰਨਾ ਵੱਧ ਉਬਾਲੋਗੇ ਓਨਾ ਵੱਧ ਇਹਦਾ ਰਸ ਨਿਕਲ ਜਾਏਗਾ। ਨਾ ਧਿਆਨ ਇਹ ਲੱਗਣਾ ਰੱਖਣਾ ਬਈ ਇਹ ਬਹੁਤ ਜ਼ਿਆਦਾ ਉਬਾਲਦੇ ਤਾਂ ਉਵੇਂ ਕੌੜੀ ਵਗੈਰਾ ਨਾ ਲੱਗਣ ਲੱਗ ਜੇ, ਕਿਉਂਕਿ ਪਾਣੀ ਥੋੜ੍ਹਾ ਹੋ ਜਾਏਗਾ, ਟੇਸਟ ਇਹਦਾ ਜ਼ਿਆਦਾ ਹੋ ਜਾਏਗਾ, ਤੇਜ਼ ਹੋ ਜਾਏਗਾ। ਨੋਰਮਲ ਦੋ ਕੱਪ ਪਾਣੀ ਪਾਓ, ਡੇਢ ਕੱਪ ਇੱਕ ਕੱਪ ਰਹਿਣ 'ਤੇ ਇਹਨੂੰ ਛਾਣ ਕੇ ਤੁਸੀਂ ਆਰਾਮ ਨਾਲ ਆਪਣੇ ਪੀ ਸਕਦੇ ਹੋ। ਇਹ ਨਾ ਇਨਹੇਲਰ ਦੀ ਲੋੜ ਹੈ ਤੁਹਾਨੂੰ, ਨਾ ਤੁਹਾਡੀ ਬਲਗਮ ਰਹਿਣੀ, ਨਾ ਖਾਂਸੀ ਰਹਿਣੀ, ਨਾ ਤੁਹਾਡੇ ਅੰਦਰ ਕਫ ਰਹਿਣਾ, ਨਾ ਤੁਹਾਡੇ ਜਿਹੜੇ ਸਾਈਨਸ ਦੇ ਇਹ ਜੰਮ ਗਿਆ ਜਿਹੜਾ ਇੱਥੇ ਹੈਂ ਉਹ ਵੀ ਤੁਹਾਡਾ ਹਟ ਜਾਣਾ। ਅਤੇ ਜਿਵੇਂ ਸੀ ਓ ਪੀ ਡੀ ਹੋ ਜਾਂਦੀ ਹੈ, ਜਿਹਨੂੰ ਆਪਾਂ ਕਰੋਨਿਕ ਓਬਸਟਰਕਟਿਵ ਲੰਗ ਡਿਜ਼ੀਜ਼ ਕਹਿ ਦਿੰਦੇ ਹਾਂ, ਉਹੋ ਜਿਹੇ ਰੋਗੀਆਂ ਨੂੰ ਵੀ ਅਸੀਂ ਇਹਦੇ ਨਾਲ ਫਾਇਦਾ ਲੈ ਕੇ ਦਿੱਤਾ ਹੋਇਆ।
ਠੀਕ ਹੈ, ਚਾਹ ਨਾਲ ਹੀ।
ਹਾਂ, ਹਰ ਤਰ੍ਹਾਂ ਦੀ ਖਾਂਸੀ ਹੈ, ਹਰ ਤਰ੍ਹਾਂ ਦਾ ਜ਼ੁਕਾਮ ਹੈ, ਹਰ ਤਰ੍ਹਾਂ ਦੀ ਜਿਹੜੀ ਇਹ ਬਲਗਮ ਤੋਂ ਰਿਲੇਟਿਡ ਕੋਈ ਵੀ ਸਮੱਸਿਆ ਇਹ ਛੱਡਦੀ ਨਹੀਂ ਪਿੱਛੇ, ਸਾਰਿਆਂ ਨੂੰ ਸਾਫ਼ ਕਰ ਦਿੰਦੀ। ਜਿਵੇਂ ਲੋਕ ਅੱਜ ਕੱਲ੍ਹ ਕੀ ਕਰਦੇ, ਫਰਿੱਜ ਦਾ ਬਹੁਤ ਯੂਜ਼ ਚੱਲ ਗਿਆ ਸਾਡੇ, ਉਹਦੇ ਚੋਂ ਸਿੱਧੀਆਂ ਠੰਡੀਆਂ ਚੀਜ਼ਾਂ ਕੱਢੀਆਂ, ਸਿੱਧੀ ਬੋਤਲ ਦੇ ਵਿੱਚ ਪਾਣੀ ਦੂਜਾ ਮਿਕਸ ਕਰਨਾ ਵੀ ਨਹੀਂ, ਸਿੱਧੀ ਅੰਦਰ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਫਿਰ ਉਹਦੇ ਨਾਲ ਕੀ ਹੁੰਦਾ, ਛਾਤੀ 'ਚ ਕੰਜੈਸ਼ਨ ਹੋ ਗਈ, ਖੰਘ ਆ ਗਈ, ਜ਼ੁਕਾਮ ਆ ਗਿਆ, ਬਲਗਮ ਬਣਨ ਲੱਗ ਗਈ, ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੋ ਗਈ ਜਾਂ ਫੇਫੜਿਆਂ 'ਚ ਦਰਦ ਹੋ ਗਈ, ਜਲਨ ਹੋ ਗਈ, ਤੇਜ਼ਾਬ ਬਣਨ ਲੱਗ ਗਿਆ, ਛਾਤੀ 'ਚੋਂ ਖੂਨ ਤੱਕ ਲੋਕਾਂ ਦੇ ਆਉਣ ਲੱਗ ਜਾਂਦਾ। ਠੀਕ ਹੈ, ਇਹੋ ਜਿਹੀ ਸਮੱਸਿਆ ਨੂੰ ਵੀ ਇਹ ਜਿਹੜੀ ਚਾਹ ਹੈਗੀ ਜਾਂ ਇਹ ਫਾਰਮੂਲਾ ਹੈ, ਇਹ ਕਵਰ ਕਰ ਦਿੰਦਾ ਪੂਰੇ।
ਪਰ ਫਿਰ ਇੱਥੇ ਸਵਾਲ ਇਹ ਪੈਦਾ ਹੁੰਦਾ ਡਾਕਟਰ ਸਾਹਿਬ ਵੀ ਜਿਹੜੀ ਇੰਨੀ ਖਤਰਨਾਕ ਕਿਸਮ ਦੀ ਐਲਰਜੀ ਹੈਗੀ ਹੈ, ਜਾਂ ਅਸੀਂ ਕਹਿ ਲਈਏ ਖਾਂਸੀ ਹੈਗੀ ਹੈ, ਜਾਂ ਫਿਰ ਜ਼ੁਕਾਮ ਲੱਗਿਆ ਹੋਇਆ, ਇਹ ਹੋ ਕਿਉਂ ਜਾਂਦਾ ਜੀ?
ਹੋਣ ਦੇ ਕਾਰਨਾਂ 'ਤੇ ਆਪਾਂ ਪਹਿਲੇ ਵੀ ਜਿਹੜਾ ਚੰਨ ਪਾਇਆ, ਉਹਦੇ ਵਿੱਚ ਕੀ ਹੁੰਦਾ ਕਿ ਜਿਸ ਤਰ੍ਹਾਂ ਹਾਊਸ ਹੋਲਡ ਦੀਆਂ ਚੀਜ਼ਾਂ ਨੇ, ਉਹਦੇ 'ਚ ਜਿਸ ਤਰ੍ਹਾਂ ਆਪਾਂ ਕੁਛ ਲਾ ਲਓ ਪਿੱਲੋ ਲੈ ਰੱਖਿਆ, ਉਹ ਵੀ ਕੋਟਨ ਦਾ ਹੈਗਾ, ਦੂਸਰੀ ਕੋਟਨ ਜਿਹੜੀ ਇੱਕ ਬਜ਼ਾਰੀ ਹੈਗੀ, ਉਹਦੇ ਜਿਹੜੇ ਛੋਟੇ ਛੋਟੇ ਕਣ ਨੇ ਉਹ ਸਾਡੇ ਅੰਦਰ ਜਾਂਦੇ ਨੇ, ਉਹ ਬੱਚੇ ਨੂੰ ਕਿਸੇ ਨੂੰ ਜਾਂ ਵੱਡੇ ਨੂੰ ਵੀ ਲਾ ਲਓ ਅਲਰਜੀ ਹੋਈ ਹੁੰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਅਲਰਜੀ ਹੋਣ ਕਰਕੇ ਕੀ ਹੋਇਆ ਹੁੰਦਾ ਬਈ ਉਹ ਜਦੋਂ ਜਾਂਦੇ ਨੇ ਉਹ ਜ਼ਿਆਦਾ ਅਲਰਜੀ ਹੋਰ ਪੈਦਾ ਕਰ ਦਿੰਦੇ ਆ, ਜਿਹਦੇ ਕਰਕੇ ਤੁਹਾਡੀ ਛਾਤੀ 'ਚ ਕੰਜੈਸ਼ਨ ਬਣ ਗਈ। ਉਸ ਤੋਂ ਬਾਅਦ ਆ ਗਏ ਉਹ ਜਿਵੇਂ ਕੁੱਤੇ ਕਈਆਂ ਨੇ ਪਾਲੇ ਹੁੰਦੇ ਆ, ਉਹਦੇ ਜਿਹੜੇ ਵਾਲ ਨੇ ਉਹ ਵੀ ਅਲਰਜੀਕਲ ਹੁੰਦੇ ਨੇ। ਬਹੁਤ ਸਾਰੇ ਲੋਕ ਨੇ ਇੱਥੇ ਕੁੱਤਾ ਹੀ ਚੱਕ ਕੇ ਰੱਖਦੇ ਆ, ਉਹਨਾਂ ਲੋਕਾਂ ਨੂੰ ਅਲਰਜੀ ਹੋਣੀ ਹੀ ਹੋਣੀ, ਅੱਜ ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋ ਜਾਏਗੀ। ਉਸ ਤੋਂ ਬਾਅਦ ਜਿਵੇਂ ਸਲਾਬ ਹੈ ਜਾਂ ਸੀਲਨ ਆਪਾਂ ਸਲਾਬ ਕਹਿ ਦਿੰਦੇ ਹਾਂ, ਉਹ ਵੀ ਘਰ 'ਚ ਬਹੁਤ ਸਾਰੇ ਲੋਕਾਂ ਦੇ ਹੁੰਦੀ ਹੈ, ਇਹ ਵੀ ਬਹੁਤ ਵੱਡਾ ਕਾਰਨ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਦੇ ਕੁੱਲ ਮਿਲਾ ਕੇ ਦੇਖਿਆ ਜਾਏ ਤਾਂ ਹਜ਼ਾਰੋਂ ਤਰ੍ਹਾਂ ਦੇ ਕਾਰਨ ਨੇ। ਕਿਸੇ ਨੂੰ ਕਾਜੂ ਖਾ ਲਏ, ਉਹਦੇ ਤੇ ਵੀ ਉਹਨੂੰ ਅਲਰਜੀ ਹੋ ਗਈ, ਛਿੱਕਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਸਵੇਰੇ ਉੱਠਦੇ ਆ ਜਿਹੜੇ ਲੋਕ, ਮੈਂ ਬਹੁਤ ਵਾਰੀ ਦੇਖਿਆ ਕਿ ਸਵੇਰੇ ਲੋਕ ਉੱਠਦੇ ਆ, ਉੱਠਦਿਆਂ ਸਾਰ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਛਿੱਕਾਂ ਮਾਰਦੇ ਆ, ਠੀਕ ਹੈ।
ਠੀਕ ਹੈ।
ਉਹ ਉਹਨਾਂ ਲੋਕਾਂ ਵਾਸਤੇ ਇਹ ਸਵੇਰੇ ਉੱਠਦਿਆਂ ਤੁਸੀਂ ਚਾਹ ਵਾਲਾ ਫਾਰਮੂਲਾ ਬਣਾ ਕੇ ਰੱਖੋ ਤਾਂ ਇਹ ਨਾਲੋਂ ਨਾਲ ਤੁਹਾਨੂੰ ਵੇਖੋ ਕਿਸ ਤਰ੍ਹਾਂ ਦਾ ਅਸਰ ਰੱਖਦਾ।
ਕਿਆ ਕਿਆ ਬਾਤ ਹੈ, ਕਿਆ
ਹੁਣ ਇਹਨੂੰ ਆਪਾਂ ਜੇ ਪੁਣੇ ਬਿਨਾਂ ਵੀ ਦੇਖੀਏ ਤਾਂ ਆ ਇਹੋ ਜਿਹਾ ਟੇਸਟ ਟੈਕਸਚਰ ਇਹਦਾ ਆ ਚੁੱਕਿਆ।
ਕਿਆ ਬਾਤ ਹੈ,
ਇਸ ਨੂੰ ਤੁਸੀਂ ਬੜੇ ਤਰੀਕੇ ਦੇ ਨਾਲ ਇਸ ਤਰ੍ਹਾਂ ਬਹਿ ਕੇ ਆਪਣੀ, ਠੀਕ ਹੈ, ਉਹ ਲਓ, ਆਪਣੀ ਮੰਜੀ ਤੇ ਬੈਠੋ, ਕੁਰਸੀ ਲਓ, ਮਜ਼ੇ ਨਾਲ ਇਹਨੂੰ ਤੁਸੀਂ ਸਿਪ ਸਿਪ ਕਰਕੇ ਇੰਜੋਏ ਕਰੋ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਤੁਹਾਡੀ ਇਹ ਚਾਹ ਹੈਗੀ ਹੈ ਉਹਨਾਂ ਲੋਕਾਂ ਵਾਸਤੇ ਕਾਰਗਰ ਸਾਬਤ ਹੋ ਸਕਦੀ ਹੈ ਜਿਨ੍ਹਾਂ ਦੇ ਲੱਤਾਂ ਸੁੱਕੀਆਂ ਨੇ, ਬਾਹਾਂ ਸੁੱਕੀਆਂ ਨੇ, ਢਿੱਡ ਕੱਲੇ ਤੌਲੇ ਵਾਂਗੂ ਬਾਹਰ ਆਇਆ ਹੋਇਆ, ਉਹਦੇ ਤੇ ਕੰਮ ਕਰੂ?
ਉਹਦਾ ਤਰੀਕਾ ਹੁੰਦਾ ਜੀ, ਉਹ ਉਹਦੇ ਉਹ ਵਾਲੇ ਲੋਕ ਇਹਨੂੰ ਚਾਹ 'ਚ ਦੁੱਧ ਪਾ ਕੇ ਔਰ ਥੋੜ੍ਹਾ ਜਿਹਾ ਮਿੱਠਾ ਇਹ 'ਚ ਸ਼ਹਿਦ ਪਾਇਆ ਜਾ ਸਕਦਾ ਨੋਰਮਲ ਕਰਕੇ, ਅਤੇ ਜਾਂ ਫਿਰ ਇਹਦੇ ਵਿੱਚ ਚੀਨੀ ਮਿਸ਼ਰੀ ਪਾਈ ਜਾ ਸਕਦੀ ਹੈ।
ਜੀ ਹੂੰ
ਉਹ ਇਸ ਚੀਜ਼ ਨੂੰ ਯੂਜ਼ ਕਰਨ ਤਾਂ ਇਹਨੇ ਜਦੋਂ ਡਾਈਜੈਸ਼ਨ ਸੁਧਾਰਨਾ, ਡਾਈਜੈਸ਼ਨ ਸੁਧਰੂਗਾ ਤਾਂ ਥੋੜ੍ਹਾ ਜਿਹੜੀ ਤੁਹਾਡੀ ਚਰਬੀ ਉਹ ਪੇਟ ਦੀ ਉੱਪਰ ਪੇਟ 'ਚ ਹੀ ਰਹਿ ਰਹੀ ਹੈ, ਉਹ ਆਟੋਮੈਟਿਕ ਗਲ ਕੇ ਘਲ ਕੇ ਉਹ ਬਾਹਰ ਜਾਏਗੀ, ਅਤੇ ਜਿਹੜੀਆਂ ਤੁਹਾਡੀ ਨਵੀਂ ਚਰਬੀ ਪੈਦਾ ਹੋਣੀ ਹੈ ਉਹ ਤੁਹਾਡੇ 'ਤੇ ਸਰੀਰ ਦੇ ਉੱਤੇ ਬਰਾਬਰ ਆਉਣੀ ਸ਼ੁਰੂ ਹੋ ਜਾਏਗੀ।
ਠੀਕ ਹੈ, ਹਾਂਜੀ, ਕਿਆ ਕਿਆ
ਸੋਕੜੇ ਵਾਲੇ ਬੱਚੇ ਮੈਂ ਬਹੁਤ ਵੇਖੇ ਹੈ ਕਿ ਜਿਹੜੇ ਬੱਚੇ ਜਮਾਂ ਸੁੱਕ ਜਾਂਦੇ ਆ, ਢਿੱਡ ਇਕੱਲਾ ਦਿਖਦਾ ਹੁੰਦਾ ਉਹਨਾਂ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਉਹ ਉਹ ਲੋਕ ਇੱਥੋਂ ਫੇ ਆਹ ਦਿਖਦੇ ਹੁੰਦੇ ਨੇ, ਆਹ ਫੇਫੜੇ ਦੀਆਂ ਰਿਬਸ ਦਿਖਦੀਆਂ ਹੁੰਦੀਆਂ ਨੇ ਅਤੇ ਥੱਲੇ ਵਾਲੀਆਂ ਆਹ ਹੱਡੀਆਂ ਦਿਖਦੀਆਂ ਹੁੰਦੀਆਂ, ਢਿੱਡ ਇਕੱਲਾ ਹੀ ਜਿਹੜਾ ਉਹ ਵਧਿਆ ਤੁਰਿਆ ਜਾਂਦਾ।
ਹਾਂਜੀ ਹਾਂਜੀ, ਬੈੱਡ ਤੋਂ ਬਾਹਰ ਆਇਆ ਹੁੰਦਾ ਜੀ।
ਬਸ ਉਹ ਚੀਜ਼ਾਂ ਜਿਹੜੀਆਂ ਨੇ ਬਹੁਤ ਵਧੀਆ ਨੇ। ਜਿਹੜੇ ਬੰਦੇ ਨੇ ਪਤਲਾ ਹੋਣਾ ਉਹ ਇਸ ਤਰ੍ਹਾਂ ਯੂਜ਼ ਕਰੇ, ਕਰਕੇ ਦਿਖਾਉਣਾ,
ਕਿਆ ਬਾਤ, ਤੁਹਾਡਾ ਤਾਂ ਮੂੰਹ 'ਚ ਆਪ ਪਾਣੀ ਆ ਗਿਆ ਜੀ ਤੁਹਾਡਾ ਖੁਸ਼ਬੂ ਦੇਖ ਕੇ।
ਹੋਰ ਬਣਾਵਾਂਗੇ ਆਹ, ਠੀਕ ਹੈ। ਅਤੇ ਜਿਨ੍ਹਾਂ ਲੋਕਾਂ ਨੇ ਨੋਰਮਲੀ ਚਾਹ ਪੀਣੀ ਹੈ ਉਹ ਚਾਹਣ ਤਾਂ ਇਹਦੇ 'ਚ ਦੁੱਧ ਪਾ ਲੈਣ, ਮਿਸ਼ਰੀ ਪਾ ਲੈਣ, ਉਹ ਉਹਨਾਂ ਦੀ ਮਰਜ਼ੀ।
ਟੇਸਟ ਉਹੀ ਜਾਂ ਉਸ ਤੋਂ ਵਧੀਆ ਇਨਹੈਂਸ ਹੋਏਗਾ?
ਟੇਸਟ ਇਨਹੈਂਸ ਹੋਏਗਾ ਜੀ। ਉਹਨਾਂ ਨੇ ਇੱਕ ਵਾਰੀ ਇਹ ਪੀ ਲਈ ਤਾਂ ਦੂਜੀ ਵਾਰੀ ਉਸ ਚਾਹ ਵੱਲ ਦੇਖਣਾ ਵੀ ਨਹੀਂ, ਛੱਡ ਦੇਣਗੇ ਜੀ ਉਹ।
ਉਹ ਕਾਲੀ ਚਾਹ।
ਕਾਲੀ ਚਾਹ ਤਾਂ ਕਾਲੀ ਹੋ ਜਾਏਗੀ ਫਿਰ ਉਸ ਤੋਂ ਬਾਅਦ ਉਹਨਾਂ ਲਈ।
ਅੱਛਾ, ਤੇ ਫਿਰ ਡਾਕਟਰ ਸਾਹਿਬ ਜੇਕਰ ਤੁਹਾਨੂੰ ਮਿਲਣਾ ਹੋਵੇ ਕਿਸੇ ਨੇ ਜਾਂ ਕਿਸੇ ਨਾਲ ਤੁਹਾਡੇ ਰਾਬਤਾ ਕਰਨਾ ਹੋਵੇ ਚਾਹ ਬਾਬਤ ਜਾਂ ਫਿਰ ਕਿਸੇ ਫਾਰਮੂਲੇ ਬਾਬਤ, ਉਹ ਮਿਲਦੇ ਕਿਵੇਂ ਹੋ ਤੁਸੀਂ?
ਮੋਹਾਲੀ ਦਸ ਫੇਜ਼ ਹੈ ਜੀ, ਚੌਂਹਠ ਸੈਕਟਰ ਹੈ ਅਤੇ ਸਿਕਸਟੀ ਵਨ ਇਕਾਹਠ ਨੰਬਰ ਆਪਣਾ ਸ਼ੋਰੂਮ ਦਾ ਨੰਬਰ ਹੈ।
ਠੀਕ ਹੈ, ਠੀਕ ਹੈ
ਉਹਦੇ ਫਸਟ ਫਲੋਰ ਦੇ ਉੱਤੇ ਤੁਸੀਂ ਆ ਕੇ ਕਦੋਂ ਵੀ ਸਵੇਰੇ ਸਾਢੇ ਕੁ ਦਸ ਤੋਂ ਲੈ ਕੇ ਸ਼ਾਮੀ ਸੱਤ ਸਾਢੇ ਸੱਤ ਵਜੇ ਤੱਕ ਅਸੀਂ ਇੱਥੇ ਹੋਈਦਾ, ਮਿਲ ਸਕਦੇ ਹੋ ਜੀ।
ਜੀ ਜੀ। ਤੇ ਫਿਰ ਡਾਕਟਰ ਸਾਹਿਬ ਤੁਸੀਂ ਦੱਸਿਆ ਖਾਂਸੀ ਵਾਲਾ, ਨਜ਼ਲੇ ਵਾਲਾ, ਜ਼ੁਕਾਮ ਵਾਲਾ ਨੁਸਖਾ ਕਿਸੇ ਨੇ ਦੱਸਿਆ, ਤੁਹਾਡੇ ਕੋਲ ਇੱਕ ਜਿਹੜਾ ਤੁਸੀਂ ਕੈਂਪਾਂ ਦੇ ਵਿੱਚ ਅਕਸਰ ਯੂਜ਼ ਕਰਦੇ ਹੋ ਉਹ ਫਾਰਮੂਲਾ, ਉਹ ਨੁਸਖਾ ਕੀ ਬਣਾਇਆ ਹੋਇਆ ਜੀ ਤੁਸੀਂ?
ਉਹ ਨੁਸਖਾ ਸਾਡੇ ਕੋਲ ਇਹ ਪਿਆ ਸਰ, ਇਹ ਤਾਂ ਆਪਾਂ ਬਹੁਤ ਵਾਰੀ ਵੇਖ ਚੁੱਕੇ ਹਾਂ ਇਹਨੂੰ, ਅਤੇ ਇਹ ਮਤਲਬ ਇੰਨਾ ਆਲ ਐਂਡ ਆਲ ਫਾਰਮੂਲਾ ਸਾਬਤ ਹੋਇਆ, ਜਿਹਨੂੰ ਵੀ ਦਿੱਤਾ ਉਹਨੇ ਦੋ ਦੋ ਚਾਰ ਚਾਰ ਦਸ ਦਸ ਪੀਸ ਵੀ ਮੰਗਾਏ ਨੇ।
ਹਾਂਜੀ, ਅੱਛਾ,
ਵਿਦੇਸ਼ਾਂ ਦੇ ਵਿੱਚ ਵੀ ਇਹ ਇੰਨਾ ਚਲਾ ਗਿਆ ਹੋਇਆ, ਛੱਡ ਦਿਓ ਗੱਲਾਂ।
ਇਹ ਮਤਲਬ ਇੰਨੀ ਸ਼ਾਨਦਾਰ ਚੀਜ਼ ਹੈ। ਇਹਨੂੰ ਤੁਸੀਂ ਆਹ ਦੇਖੋ, ਹੁਣ ਆਪਣੇ ਕੋਲ ਚਮਚ ਦੀ ਘਾਟ ਹੈ ਨਹੀਂ ਗਾ, ਆਪਾਂ ਰੱਖਿਆ ਨਹੀਂ ਘਾਟ ਤਾਂ। ਇਹਨੂੰ ਇਸ ਤਰੀਕੇ ਜਿਹੜਾ ਹੈ ਇਹ ਤੁਸੀਂ ਖੁਦ ਵੀ ਲੈ ਕੇ ਦੇਖ ਸਕਦੇ ਹੋ, ਤੁਸੀਂ ਯੂਜ਼ ਕਰਕੇ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਚੀਜ਼ ਹੈ।
ਹਾਂਜੀ, ਅੱਛਾ ਜੀ,
ਮੇਰੇ ਖਿਆਲ ਕਈ ਵਾਰੀ ਤੁਸੀਂ ਸ਼ਾਇਦ ਇਹਨੂੰ ਲਿਆ ਵੀ ਹੈ।
ਮੈਂ ਚੱਕਿਆ ਵੀ ਹਰੇਕ ਵਾਰ ਇਹਦੇ ਵਿੱਚ ਕੁਝ ਨਾ ਕੁਝ ਅਪਡੇਟ ਹੁੰਦਾ ਜੀ, ਉਹਦਾ ਕੀ ਕਾਰਨ ਹੈ ਜੀ?
ਅਪਡੇਟ ਦਾ ਕਾਰਨ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਲੋਕਾਂ ਦੇ ਫੀਡਬੈਕ ਆਉਂਦੇ ਆ, ਉਹਦੇ 'ਚ ਕਈ ਕਹਿੰਦੇ ਨੇ ਸਾਨੂੰ ਮੰਨ ਲਓ ਜਿੰਨਾ ਅਸਰ ਹੋਣਾ ਸੀ ਓਨਾ ਨਹੀਂ ਹੋਇਆ। ਮੈਂ ਇਹ ਨਹੀਂ ਕਹਿੰਦਾ ਕਿ ਆਲ ਓਵਰ ਹੈ ਇਹ ਹੁੰਦਾ, ਪਰ ਮੈਕਸੀਮਮ ਲੋਕ ਇਹ ਕਹਿੰਦੇ ਨੇ ਸਵਾਦ ਆ ਗਿਆ ਡਾਕਟਰ ਸਾਹਿਬ, ਤੁਹਾਡੀ ਦਵਾਈ ਖਾਣ ਨੂੰ ਵੀ ਇੰਨੀ ਵਧੀਆ ਸਵਾਦੀ ਹੈਗੀ ਆ, ਤੇ
ਮਤਲਬ ਵੀ ਐ ਹੋ ਜਾਂਦਾ ਵੀ ਸਾਰੀ ਡੱਬੀ ਦੀ ਫੱਕਾ ਮਾਰ ਜੀ।
ਡੱਬੀ ਬੰਦਾ ਡੱਬੀ ਖਾ ਜੇ ਤੇ ਡਕਾਰ ਵੀ ਇਹਦੇ ਨਾਲ ਆਉਂਦਾ। ਭੁੱਖ ਜਿਨ੍ਹਾਂ ਨੂੰ ਨਹੀਂ ਲੱਗਦੀ ਨਾ, ਇਹਦੇ ਡਾਈਜੈਸ਼ਨ ਖਰਾਬ ਹੋਇਆ ਹੁੰਦਾ ਉਹਦੇ ਕਰਕੇ, ਜਿਹਦੇ ਕਰਕੇ ਬਲਗਮ ਬਣਦੀ, ਡਾਈਜੈਸ਼ਨ ਖਰਾਬ ਹੋਣ ਨਾਲ ਵੀ ਬਲਗਮ ਬਣਦੀ, ਉਹਨਾਂ ਲੋਕਾਂ ਨੂੰ ਵੀ ਇਹ ਕਾਮਯਾਬ ਕਰ ਦਿੰਦੀ, ਡਾਈਜੈਸ਼ਨ ਵੀ ਸੁਧਾਰ ਦਿੰਦੀ ਹੈ ਤੇ ਉਹਨਾਂ ਦਾ ਜਿਹੜਾ ਹਾਜ਼ਮਾ ਵੀ ਠੀਕ ਹੋਣ ਕਰਕੇ ਜਿਹੜੀ ਬਲਗਮ ਬਣ ਰਹੀ ਹੈ ਉਹ ਬਣਨੀ ਵੀ ਬੰਦ ਹੋ ਜਾਂਦੀ ਹੈ।
ਇਹ ਤਾਂ ਐ ਲੱਗਦਾ ਜੀ ਵੀ ਅੰਦਰੋਂ ਗਲਾ ਸਾਫ਼ ਹੀ ਕਰਦੇ ਲੈ ਕੇ ਗਈ ਹੋਵੇ ਜੀ।
ਹਾਂ, ਇਹ ਆਪਾਂ ਪਿੱਛੇ ਵੀਡੀਓ ਬਣਾਈ ਸੀ ਨਾ, ਚਮਚਾ ਮੂੰਹ 'ਚ ਤੇ ਖੰਘ ਖੂਹ 'ਚ, ਜਮਾ ਢੁਕਵੀਂ, ਲੋਕੀ ਕਹਿੰਦੇ ਵਾਕਈ ਜੀ ਸਾਡੀ ਖੰਘ ਖੂਹ 'ਚ ਪੈ ਗਈ ਹੈ।
ਕੀ ਬਾਤ,
ਹਾਂ, ਇੰਨੀ ਸ਼ਾਨਦਾਰ ਇਹ ਚੀਜ਼ ਹੈਗੀ ਹੈ। ਇਹ ਬਹੁਤ ਸਾਰੀਆਂ ਸਾਡੇ ਕੋਲ ਪੈਕਿੰਗਸ 'ਚ ਅਵੇਲੇਬਲ ਹੈ।
ਠੀਕ ਹੈ ਜੀ,
ਇਹ ਸਭ ਤੋਂ ਵੱਡੀ ਪੈਕਿੰਗ ਵੀ ਹੈਗੀ ਹੈ ਇਹਦੀ, ਠੀਕ ਹੈ।
ਹੂੰ,
ਇਹ ਮੀਡੀਅਮ ਪੈਕਿੰਗ ਆ ਗਈ ਇਹ ਵਾਲੀ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇਹ ਸਭ ਤੋਂ ਛੋਟੀ ਪੈਕਿੰਗ ਹੈਗੀ, ਦੋ ਸੌ ਗ੍ਰਾਮ 'ਚ ਹੈ, ਜਿਸ ਤਰ੍ਹਾਂ ਇਹ ਤਿੰਨ ਸੌ, ਸਾਢੇ ਤਿੰਨ ਸੌ ਗ੍ਰਾਮ ਹੈ ਔਰ ਇਹ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਗ੍ਰਾਮ 'ਚ ਚਲੀ ਜਾਂਦੀ ਮਹੀਨੇ ਦਾ।
ਠੀਕ ਹੈ।
ਇਸ ਤਰ੍ਹਾਂ ਕਰਕੇ ਮਤਲਬ ਟ੍ਰੀਟਮੈਂਟ ਜਿਹੜਾ ਤੁਸੀਂ ਜੇ ਕੋਈ ਮੰਗਵਾਉਣਾ ਚਾਹੇ ਤਾਂ ਉਹਦੇ ਲਈ ਹਮੇਸ਼ਾ
ਹਾਂਜੀ, ਜਿਹਨਾਂ ਨੂੰ ਆਮ ਕਰਕੇ ਸੁੱਕੀ ਹਲਕੀ ਫੁਲਕੀ ਖਾਂਸੀ ਰਹਿੰਦੀ, ਉਹਦੇ ਵੀ ਉਹਦਾ ਹੱਲ ਹੈ ਜੀ।
ਉਹਦਾ ਹੱਲ ਤਾਂ ਬਿਲਕੁਲ ਆ ਨਾਰਮਲ ਫਾਰਮੂਲੇਸ਼ਨ 'ਚ ਹੀ ਪਿਆ ਜੀ, ਤੁਹਾਡਾ ਤੁਹਾਨੂੰ ਦੱਸਤਾ। ਤੇ ਜੇ ਕੁਝ ਜ਼ਿਆਦਾ ਕਰੋਨਿਕ ਹੋ ਗਈ, ਦਮੇ ਵਰਗੀਆਂ, ਅਸਥਮਾ ਵਰਗੀਆਂ ਜਾਂ ਤੁਹਾਡੇ ਸਾਈਨਸ ਵਰਗੀਆਂ, ਸੀ ਓ ਪੀ ਡੀ ਵਰਗੀਆਂ ਚੀਜ਼ਾਂ ਹੋ ਗਈਆਂ, ਉਹਨਾਂ ਦੇ ਲਈ ਫਿਰ ਅਸੀਂ ਅਲੱਗ-ਅਲੱਗ ਲੋਕਾਂ ਦੀ ਜਿਵੇਂ ਉਹਨਾਂ ਤੋਂ ਸੁਣ ਕੇ ਉਹਨਾਂ ਦਾ ਰੋਗ ਮੁਤਾਬਕ ਵੀ ਇਹਦੇ 'ਚ ਕਿੰਨੀ ਕੁ ਦਵਾਈ ਦੀ ਮਾਤਰਾ ਜਿਹੜੀ ਉਹ ਤੇਜ਼ ਕਰਨੀ ਹੈ, ਕਿੰਨੀ ਨਾਰਮਲ ਕਰਨੀ, ਉਹਦੇ ਅਕੋਰਡਿੰਗ ਵਾਤ ਪਿੱਤ ਕਫ ਨੂੰ ਵੀ ਉਹਨਾਂ ਦੀ ਨੂੰ ਧਿਆਨ ਰੱਖਦਿਆਂ ਹੋਇਆਂ ਅਸੀਂ ਫਾਰਮੂਲੇਸ਼ਨ ਉਹਨੂੰ ਫਰਮ ਕਰਕੇ ਦਿੰਦੇ ਹਾਂ ਆਪਣੀ ਤਰਫੋਂ। ਹਰ ਬੰਦੇ ਦੀ ਅਲੱਗ-ਅਲੱਗ ਮੈਡੀਸਿਨ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਤੇ ਮੈਨੂੰ ਲੱਗਦਾ ਕਿ ਇਹ ਵੀਡੀਓ ਪਹਿਲਾਂ ਦੀ ਵੀਡੀਓ ਤਰ੍ਹਾਂ ਤੁਹਾਨੂੰ ਕਾਫੀ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਆਪਣੀ ਖਾਂਸੀ ਨੂੰ ਲੈ ਕੇ, ਨਜ਼ਲੇ ਨੂੰ ਲੈ ਕੇ, ਜ਼ੁਕਾਮ ਨੂੰ ਲੈ ਕੇ, ਵਧੇ ਹੋਏ ਪੇਟ ਨੂੰ ਲੈ ਕੇ, ਸੁੱਕੀਆਂ ਲੱਤਾਂ ਨੂੰ ਲੈ ਕੇ, ਸੁੱਕੀਆਂ ਬਾਹਾਂ ਨੂੰ ਲੈ ਕੇ ਅਗਰ ਬਣਦਾ ਹੈ ਤਾਂ ਡਾਕਟਰ ਸਾਹਿਬ ਹਮੇਸ਼ਾ ਅਵੇਲੇਬਲ ਰਹਿੰਦੇ ਨੇ। ਬੜਾ ਜ਼ਬਰਦਸਤ ਸਵਾਦ ਇਸ ਵਾਰ ਮੈਨੂੰ ਲੱਗਦਾ ਜੀ ਬਹੁਤ ਘੈਂਟ ਸਵਾਦ ਆਇਆ, ਫਿਰ ਮੈਨੂੰ ਤਾਂ ਬੜਾ ਸਵਾਦ ਆਈ ਜਾ ਰਿਹਾ ਇਹਦੇ ਵਿੱਚੋਂ
ਨਹੀਂ, ਐਤਕੀ ਇਹਦੇ 'ਚ ਅਸੀਂ ਸਪੈਸ਼ਲੀ ਜਿਹੜਾ ਉਹ ਬਦਾਮ ਰੋਗਨ ਵੀ ਆਪਣੇ ਹੱਥਾਂ ਨਾਲ ਕਢਾ ਕੇ ਉਹ ਵੀ ਇਹਦੇ ਵਿੱਚ ਐਡ ਕੀਤਾ, ਸਰਦੀਆਂ ਕਰਕੇ ਸਪੈਸ਼ਲੀ ਬਦਾਮ ਰੋਗਨ ਦਾ ਐਡੀਸ਼ਨ ਕੀਤਾ ਗਿਆ ਇਹਦੇ 'ਚ, ਇਸ ਕਰਕੇ ਟੇਸਟ ਦਾ ਤੁਹਾਨੂੰ ਹੋਰ ਅਲੱਗ ਲੱਗਿਆ ਹੋਇਆ।
ਸਰਦੀਆਂ ਕਰਕੇ। ਜੀ ਜੀ ਜੀ। ਸੋ ਪਰ ਮੇਰੀ ਗੁਜ਼ਾਰਿਸ਼ ਇਹੀ ਹੋਇਆ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਨਾਲ ਗੱਲ ਤੁਸੀਂ ਜ਼ਰੂਰ ਕਰ ਲਓ, ਆਪਣੀ ਮਰਜ਼ੀ ਨਾਲ ਕਰਿਆ ਕਰੋ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਵੀਡੀਓ ਦੇਖਣ ਤੋਂ ਬਾਅਦ ਆਉਂਦਾ ਹੈ, ਚਾਹੇ ਉਹ ਚਾਹ ਬਾਬਤ ਜਿਹੜੀ ਕਿ ਹਰਬਲ ਟੀ ਹੈਗੀ ਹੈ, ਡਾਕਟਰ ਸਾਹਿਬ ਨੇ ਬੜੀ ਰਿਕਮੈਂਡੇਸ਼ਨ ਦਿੱਤੀ ਹੈਗੀ ਹੈ। ਅਗਰ ਤੁਸੀਂ ਘਰ ਬਣਾ ਸਕਦੇ ਹੋ, ਸਾਡੀ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਹਮੇਸ਼ਾ ਤੁਹਾਨੂੰ ਘਰ ਦੇ ਵਿੱਚ ਬਣਾਉਣ ਵਾਲਾ ਨੁਸਖਾ ਦਈਏ, ਪਰ ਬਹੁਤ ਸਾਰੇ ਲੋਕ ਸਾਨੂੰ ਫੋਨ ਕਰਕੇ ਦੱਸਦੇ ਨੇ, ਕਹਿੰਦੇ ਨੇ ਕਿ ਜੀ ਇੰਨਾ ਟਾਈਮ ਨਹੀਂ ਹੁੰਦਾ ਜਾਂ ਫਿਰ ਇਸ ਤਰੀਕੇ ਦੀ ਜਿਹੜੀ ਪ੍ਰੈਪਰੇਸ਼ਨ ਹੈਗੀ ਹੈ ਜਾਂ ਮੇਕਿੰਗ ਹੈਗੀ, ਉਹ ਸਾਡੇ ਕੋਲੋਂ ਜਿਸ ਤਰੀਕੇ ਨਾਲ ਇੱਕ ਟੈਕਨੀਕਲ ਟਰਮਸ ਦੇ ਅਕੋਰਡਿੰਗਲੀ ਨਹੀਂ ਹੁੰਦੀ। ਸੋ ਉਮੀਦ ਕਰਦਾ ਉਹਨਾਂ ਲੋਕਾਂ ਤੱਕ ਇਹ ਵੀਡੀਓ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਧੰਨਵਾਦ।